ਸਤਿ ਸ੍ਰੀ ਅਕਾਲ ਜੀ।
ਹੂੰ, ਕੀ ਕਰ ਰਹੇ
ਦਾ ਕੰਮ ਹੈ ਜੀ, ਸਵੇਰ ਦਾ ਹੀ ਚੱਲਦਾ।
ਨਹੀਂ ਹੁਣ
ਹਲਵਾਈ ਹੈ, ਹੁਣ ਕਹਿੰਦਾ ਮੇਰੇ ਤਰੀਕੇ ਦੇ ਪਕੌੜੇ ਖਾ ਕੇ ਦੇਖੋ।
ਨਾਨਾ ਜੀ ਸਤਿ ਸ੍ਰੀ ਅਕਾਲ ਬੁਲਾਓ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਹੁਣ ਤੁਹਾਨੂੰ ਲੱਗਦਾ ਸੰਗਤ ਆਊਗੀ ਹੋਰ?
ਲਾਲਾ ਆਊਗੀ, ਆ ਪਕੌੜੇ ਬਣ ਕੇ ਖਾ ਜਾਣੇ।
ਜੀ, ਖੁਸ਼ਬੂ ਖੁਸ਼ਬੂ ਖਿੱਚ ਕੇ ਲੈ ਕੇ ਆਉਂਗੀ ਤੇ ਸਾਡੀ ਸ਼ਰਧਾ ਲੈ ਕੇ ਆਊਗੀ ਖਿੱਚ ਕੇ ਸੇਵਾ। ਹਾਂ ਠੀਕ ਹੈ, ਪਹੁੰਚੂਗੇ ਹੁਮ ਹੁਮਾ ਕਰ।
ਤੂੰ ਹਾਂ ਮੇਰੇ ਕੰਨੀ।
ਚਾਚੇ ਤੇਰੇ ਨਾਲ ਪਿਆਰ ਹੀ ਤੂੰ ਮੈਨੂੰ ਇੰਨਾ ਸਭ ਸਭ ਨੂੰ ਪਤਾ ਵੀ ਚਾਚਾ ਕੰਮ ਨਹੀਂ ਕਰਦਾ, ਤਾਂ ਇਸ ਕਰਕੇ ਧੂੰਆਂ ਤੇਰੇ ਵੱਲ ਹੀ ਆਉਣਾ।
ਕੰਮ ਕਰਦੇ ਐ।
ਹੂੰ।
ਅਸੀਂ ਦਿਖਦੇ ਨਹੀਂ ਹੈਗੇ, ਉਹ ਚੋਰੀ ਛੁਪੇ ਕਰਦੇ।
ਗੁਪਤ ਗੁਪਤ ਵਾਲਾ ਕੰਮ।
ਹਾਂ ਕਾਕੇ ਡੋਲੀ ਤੇ ਲੈ ਕੇ ਕਰਾਉਣਾ, ਪਰ ਛੱਤ ਮੈਨੂੰ ਪਾਣੀ ਨਹੀਂ ਚਾਹੀਦਾ ਹੱਥ ਧੋਣ ਵਾਲਾ।
ਹਾਂ ਲੈ ਕੇ ਆਓ ਭਾਈ। ਇੱਧਰ ਲੱਗਿਆ ਵਾ ਜੀ ਸਾਡਾ ਤੰਬੂ ਗੱਡਣ ਗੱਡ ਹੋਣ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਵੀਰੂ ਬੁਲਾਓ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਨਹੀਂ ਇਹ ਤੰਬੂ ਉਹੀ ਹੈ ਜਿਹੜਾ ਲੈ ਕੇ ਆਏ ਸੀਗੇ ਆਪਾਂ। ਓਕੇ।
ਇਹ ਤੰਬੂ ਲੋਟ ਨਹੀਂ ਆਉਂਦਾ।
ਇਹ ਤੰਬੂ ਕਿਉਂ ਨਹੀਂ ਲੋਟ ਆ ਰਿਹਾ? ਨਿਆਣੇ ਚਿਆਣੇ ਜੇ ਤਾਂ ਲਾਏ ਵੇ ਆ ਲਾਉਣ, ਨਿਆਣੇ ਚਿਆਣੇ ਜੇ। ਆਓ ਦੇਖ ਇੱਧਰ ਮੈਨੂੰ ਕਿਵੇਂ ਦੇਖਦਾ। ਚਲੋ ਕਰੋ ਤਿਆਰ, ਫਿਰ ਅਸੀਂ ਤੁਹਾਡੀ ਗਲਤੀ ਕੱਢਾਂਗੇ। ਆਹੋ ਆਹੋ, ਰੌਣਕ ਮੇਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚੱਲ ਰਹੀਆਂ ਸ਼ਾਮ ਦੀਆਂ ਤਿਆਰੀਆਂ ਤੇ ਨਵੀਂ ਪਾਰਟੀ ਆ ਗਈ ਸਾਡੀ ਸੇਵਾਦਾਰਾਂ ਦੀ, ਮੁੱਖ ਸੇਵਾਦਾਰਾਂ ਦੀ। ਦੇਖੋ ਨਾਲੇ ਇਦਾਂ ਕੰਮ ਕਰਨਾ।
ਹਾਂ ਭਾਈ, ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆ ਦੇਖੋ ਚ- ਜਿਹੜਾ ਆਪਣਾ ਪਕੌੜਿਆਂ ਦਾ ਸਪੈਸ਼ਲ ਜਿਹੜਾ ਤਿਆਰ ਕਰਿਆ ਵਾ, ਇਹਦੇ ਚ ਪਾਲਕ ਪੂਲਕ ਵਗੈਰਾ ਬਹੁਤ ਕੁਝ ਪਾਇਆ ਵਾ ਨਾਨੇ ਨੇ। ਤੁਸੀਂ ਵੀ ਜ਼ਰੂਰ ਪਹੁੰਚੋ, ਨਾਨੇ ਦੇ ਹੱਥ ਦੇ ਪਕੌੜੇ ਖਾਓ। ਹਾਂ
ਆਹ ਤਾਰ ਦਿਓ ਬਾਈ ਦੋ ਕੁ ਜਣੇ।
ਦੇਖ ਲਓ ਰੌਣਕ ਮੇਲੇ ਔਰ ਇਹਦੇ। ਠੀਕ ਹੈ।
ਉਧਰ ਨਾ ਕਮਰੇ ਵਿੱਚ ਚਾਰ ਪੰਜ ਗਲਾਸ ਚਾਹ ਦੇ ਦੇ ਬੜੇ ਜਿਹੇ।
ਹਾਂ ਭਾਈ ਦੇ ਕੇ ਆਓ। ਚਲੋ
ਅਸੀਂ ਕਰਨ ਚੱਲੇ।
ਆ ਜਾਓ ਬਾਈ, ਇੱਕ ਕਰ ਲੈ।
ਹੈ ਭਾਬੀ ਰਹੀ ਹੈ। ਹਾਂ
ਦੇ ਕੇ ਆਉਣੀ ਪੈਣੀ, ਪਾਪਾ ਬੈਠੇ ਅੰਦਰ।
ਨਹੀਂ ਨਹੀਂ, ਉਹ ਤਾਂ ਲੰਘ ਗਏ। ਦੇ ਆਈ ਦੋ ਤਿੰਨ ਬੰਦੇ ਹੁਣੇ।
ਆਉਂਦੀ ਸਾਰੇ ਚਾਚੂ ਲੱਗ ਗਿਆ ਜੀ ਇਹਨਾਂ ਨਾਲ ਤਾਂਸ ਖੇਲਣ।
ਹਾਂਜੀ ਭਾਈ, ਅਸੀਂ ਤਾਂ ਭਾਈ ਇਹ ਤਾਂ ਦੇਖੋ।
ਹਾਂਜੀ।
ਇਹਨਾਂ ਨੂੰ ਖਿਲਾਉਣੇ ਤੇ ਰੋਂਡੀ ਪੜਦੇ ਆ। ਦੇਖੋ ਆ ਮੈਂ ਰੱਖਿਆ ਹੋਇਆ, ਆ ਮੈਂ ਦੇਖ ਰਿਹਾ।
ਹਾਂ ਲੈ ਦੇਖ ਲਓ ਫਿਰ ਚਾਚੂ।
ਆ ਰੋਂਡੀ ਪੜਦੇ ਨਾ ਅਸੀਂ ਦੇਖਿਆ।
ਨਹੀਂ ਪੁੱਤ, ਨਹੀਂ ਪਿੱਟਦਾ।
ਹਾਂ ਭਾਈ, ਅਸੀਂ ਤਾਂ ਦੇਖਿਆ ਭਾਈ, ਇਹ ਤਾਂ ਆਵੇਂ ਦੇਖ।
ਉਹ ਤਾਂ ਫਿਰ ਹੁਣ ਹਾਂ।
ਆ ਦੇਖੋ, ਆਏ ਪਏ ਹੁੰਦੇ ਪੱਤੇ। ਆਰਾਮ ਨਾਲ ਹੌਲੀ ਦੇ ਕੇ ਕਰਕੇ ਨਾ ਆਏ ਦੇਖ ਲੈਂਦੇ ਆ।
ਹੈ?
ਹਾਂ ਦੇਖਿਆ ਮੈਂ।
ਅੱਛਾ।
ਸਭ ਦੇਖਿਆ ਅਸੀਂ ਤਾਂ ਦੇਖ ਲੈ, ਅਸੀਂ ਤਾਂ ਜਿੱਤ ਗਏ।
ਚਾਚੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਚਲੋ ਮਾੜੀ ਜੀ ਪਰਮਿਸ਼ਨ ਮੰਗੋ ਪਹਿਲਾਂ ਬੜੇ ਹਲਵਾਈ ਤੇ ਵੀ ਅਸੀਂ ਕੰਮ ਕਰ- ਅਸੀਂ ਸੇਵਾ ਕਰਨਾ ਚਾਹੁੰਦੇ ਆ। ਤੁਸੀਂ ਪੁੱਛਣੀ ਆ ਸੇਵਾ, ਤੁਸੀਂ ਕਰਨੀ ਆ। ਇੱਧਰ ਮਾਸੀ ਨੂੰ ਕਰੋ, ਮਾਸੀ ਸਭ ਨਾਲ ਬੜੀ ਮੂਰੇ।
ਹਲਵਾਈ ਗੁੱਸਾ ਕਰ ਗਿਆ ਤੋਤੇ ਵੀ ਸੇਵਾ ਕੋ ਸੇਵਾ ਨੂੰ ਪੁੱਛਣ ਕਾਤੇ ਆ ਗਈਆਂ।
ਉਹ ਰੋੜਾ ਰੂੜਾ ਆ ਗਿਆ ਉਹਨਾਂ ਕਹਿੰਦੇ।
ਪਵਾ ਲਓ ਜੀ ਇੱਕ ਅੱਧਾ ਬੂਰ ਨਾਨਾ ਜੀ ਜੇ ਪਵਾਉਣਾ।
ਅੱਛਾ ਜੀ।
ਹਾਂਜੀ, ਮੋਸਟ ਇੰਪੋਰਟੈਂਟ। ਹਾਂ, ਅਮਨੇ ਚਾਚੇ ਅੰਦਰ ਚਾਹ ਫੜਾਇਆ, ਦੋ ਹੱਥ ਸੁਨੇਹੇ ਆ ਗਏ।
ਚਾਹ ਚੂ ਵਾਲਾ ਮੈਂ ਹੁਣ ਕੋਈ ਚਾਹ ਚੂ ਨਹੀਂ ਫੜਾਉਣੀ।
ਬਸ ਉਹ ਰੱਬੇ ਰੱਖਾ। ਬਸ ਪਤਾ ਕਿਆ, ਸਾਡੇ ਆਏ ਉਹ ਚੱਲਦਾ ਇੱਕ ਦੂਜੇ ਨੂੰ ਕੰਮ।
ਭੁੱਲ ਗਿਆ ਹੁਣ ਆਪਣੇ ਤਾਂ ਇੱਧਰ ਕੰਮ ਰਹਿ ਗਿਆ।
ਬਸ ਫੇ ਠੀਕ ਆ, ਉਹ ਤਾਂ ਦੱਸਣਗੇ ਅੰਦਰ ਇਹ ਚਾਹ ਵਾਲੇ। ਹਾਂ, ਇੱਧਰ ਤਾਂ ਦੇਖੋ।
ਉੱਪਰ ਵੀ ਦੋ ਦਿਨ ਧਿਆਨ ਰੱਖੋ।
ਡਾਕੂ ਮੰਗਲ ਸਿੰਘ, ਨਾਨਾ ਸਾਡਾ ਮੰਗਲ ਸਿੰਘ ਲੱਗ ਗਿਆ ਜੀ ਬੂਰ ਪੈਣ। ਨਾਨਾ ਕਹਿੰਦਾ ਆਹਾ ਵਾਲੇ ਖਾ ਕੇ ਦੇਖਿਓ, ਫੇਰ ਕਰਿਓ ਗੱਲ ਤੁਸੀਂ ਜਿਹੜੀ ਕਰਨੀ ਹੈ ਸਾਡੇ ਨਾਲ। ਮਾ ਹਾਂ ਵੀ ਚਾਚੀ, ਆਉਂਦਾ ਮੂੰਹ 'ਚ ਪਾਣੀ? ਸੱਚੀ ਮੈਂ ਤਾਂ ਇੰਨੇ ਵਾਰੀ ਖਾ ਲਈ, ਅੱਜ ਮੇਰੇ ਫੇਰ ਵੀ ਮੂੰਹ 'ਚ ਪਾਣੀ ਆ ਰਿਹਾ ਹੈ। ਪਤਾ ਕਿਉਂ? ਕਿਉਂਕਿ ਨਾਨੂ ਸਪੈਸ਼ਲ ਬਣਾਉਣ ਲੱਗੇ ਆ। ਮਾਸੀ ਸਾਡੀ ਥੋੜੀ ਜਿਹੀ ਭੱਕ ਗਈ ਤੀ ਚਾਹ ਪਿੱਛੇ, ਪਰ ਬਹਾਨਾ ਲਾਤਾ ਮੜੀ ਜੀ ਗਰਮ ਹੁੰਦੀ ਹੈ, ਪਰ ਮਾਸੀ ਦੀ ਸਾਡੀ ਦੀ ਗੱਡੀ ਚਾਹ ਨਾਲ ਸਟਾਰਟ ਹੁੰਦੀ ਹੈ। ਚੱਲ ਜ਼ਰੂਰੀ ਵੀ ਆ।
ਕਿਉਂਕਿ ਮੇਰੀ ਜਠਾਣੀ ਆਈ ਆ, ਮੈਨੂੰ ਪਤਾ ਵੀ ਅਮਲੀ ਔਰ ਅਮਲੀ ਦੋ ਭਾਈ ਹੁੰਦੇ ਆ।
ਹੂੰ। ਦਰਾਣੀਆਂ ਵੀ ਐ, ਦਰਾਣੀ ਵੀ ਆਈ ਵੀ ਹੈ ਸੌਰੀ।
ਨਹੀਂ, ਇਹਨੂੰ ਚਾਹ ਮਤਲਬ ਮੈਨੂੰ ਦੇਖ ਕੇ ਚਾਹ ਦੀਆਂ ਫੀਲਿੰਗਾਂ ਆਉਣ ਲੱਗ ਗਈਆਂ।
ਹਾਂ, ਉਹ ਮੈਨੂੰ ਪਤਾ ਨਹੀਂ ਹੁਣ ਚਾਹ ਪੀਂਦਾ, ਡਾਈਟਿੰਗ ਵਾਲੇ ਬੰਦੇ ਆ।
ਲੈ ਦੇਖੀ ਦੋ।
ਵੈਸੇ ਰਾਜਵਿੰਦਰ ਤਾਂ ਪੱਕਾ ਪੀਂਦੀ ਆ।
ਹਾਂਜੀ।
ਤੂੰ ਤਾਂ ਪੀਂਦੀ ਆ ਨਾ ਚਾਹ? ਹਾਂ।
ਮੈਂ ਤਾਂ ਜ਼ਿਆਦਾ ਪੀਣ ਲੱਗ ਗਈ।
ਇਹਨਾਂ ਦਾ ਨਹੀਂ
ਅੱਛੀ ਆ ਸਾਡੀ ਸੰਗਤ ਦਾ ਸਰਵਰ ਕਿਆ ਵੀ।
ਹੁਣ ਦੁਖਦਾ ਸਿਰ।
ਹੂੰ।
ਸਿਰ ਦੁਖਣ ਕਰਕੇ ਮੈਨੂੰ ਆਉਂਦੀ ਚਾਹ ਦੀ ਯਾਦ।
ਨਹੀਂ, ਚਾਹ ਪੀ ਲਓ, ਆਉਂਦੀ ਆਉਂਦੀ ਆ ਚਾਹ।
ਗੋਲੀ ਦੀ ਨੀ ਲੋੜ ਮੈਨੂੰ, ਚਾਹ ਦੀ ਲੋੜ ਆ।
ਨਹੀਂ, ਆ ਰਹੀ ਆ ਚਾਹ, ਸੱਚੀ ਗੱਲ ਆ।
ਇਹਨੇ ਸ਼ੋਭਰੀ ਤੇ ਸੁੱਤੀ ਪਈ ਆ। ਨਹੀਂ ਉਹਨੇ ਤੰਦਲ ਪੰਦਲੀ ਕਰਦੀ ਪਈ ਤੇ ਦੁੱਧੂ ਦੁੱਧੂ।
ਬਾਈ ਸੁਣੋ ਸੁਣੋ ਚਾਹ ਦੀ ਗੱਲ। ਜਦ ਮੈਂ ਬਿੰਦਰਾ ਕੇ ਗਈ, ਇਹਨੇ ਬਣਾਈ ਆਪਣੇ ਸ- ਅਮ, ਸਰਿੰਦਰ ਕਹਿ ਹੋ ਗਿਆ ਦਾ ਹੈਂ?
ਰਾਜਵਿੰਦਰ।
ਚਾਹ ਤੇ ਬੜੀ ਸਵਾਦ ਤੀ, ਅੱਖਾਂ
ਤੁਸੀਂ ਲਾਲ ਲਾਲ ਕਿਹਾ ਸੀ, ਮੈਂ ਤਾਂ ਕਿ ਲਾਲ।
ਹਾਂ, ਇਹ ਮੈਨੂੰ ਕਹਿੰਦੀ ਦੀਦੀ ਫੋਨ, ਕਹਿੰਦੀ ਚਾਹ ਬਣਾ ਲਵਾਂ ਮੈਂ। ਮੈਂ ਕਿਹਾ ਅਮ, ਮੈਂ ਕਿਹਾ ਚੱਲ ਆਇਆ ਕਰੀ।
ਮੈਨੂੰ ਪਤਾ ਕਿਹ ਜੀ ਕਿਹਾ ਹੋਣਾ। ਹਾਂ, ਇੰਨਾ ਕ ਜ਼ਿਆਦਾ ਪਾਣੀ ਹੋਣਾ, ਇੱਕ ਚਮਚਾ ਦੁੱਧ ਦਾ ਹੋਣਾ।
ਚਮਚਾ।
ਪੱਤੀ ਜੀ ਤੇਜ਼ ਪਾਤੀ ਮੈਂ, ਦੁੱਧ ਤਾਂ ਥੋੜਾ ਪਾਇਆ।
ਨਹੀਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਕਾਲੀ ਜੀ ਚਾਹ
ਦੁੱਧ ਵਾਲੀ ਪੀ ਲਈ ਮੈਂ।
ਨਹੀਂ ਦੇਖੀ, ਮਾਮੀ, ਆਂਟੀ, ਇੱਧਰ ਮੇਰੀ ਮਾਸੀ, ਤਿੰਨੇ ਚੁੱਪ ਕਰਾਤੀਆਂ ਤੁਸੀਂ ਤਿੰਨਾਂ ਨੇ ਰਲ ਕੇ।
ਲਿਆ ਦੇ।
ਜੈਸਮੀਨ।
ਤੇ ਜਾਸਮੀਨ ਚਾਹ ਲਿਆ।
ਇੱਕ ਤਾਂ ਪੁੱਤ ਡੋਲੂ ਭਰ ਕੇ ਲੈ ਕੇ ਆਉਣਾ ਚਾਹ ਦਾ।
ਔਰ ਇਹ
ਨਾਲ ਗਲਾਸ ਚੱਕ ਲਿਆ, ਠੀਕ ਆ?
ਲਿਓ, ਅਸੀਂ ਲਿਆ।
ਤੇ
ਨਾਲ ਲੈ ਕੇ ਆਉਣਾ।
ਮੈਂ ਲਿਆਉਣੀ, ਮੈਂ ਲਿਆਉਣੀ।
ਪਕੌੜੇ ਲਿਆ।
ਬਿਸਕੁਟ।
ਆਹ ਤੇਰੀ ਮਾਸੀ ਪਕੌੜੇ ਬਣਾਉਂਦੀ।
ਬਿਸਕੁਟਾਂ ਨੂੰ ਜਾਂਦੇ ਆ ਆਪਾਂ ਫੈਕਟਰੀ ਖੋਲਣ ਨਵੀਂ।
ਮੇਰੀ ਗੱਲ ਸੁਣੋ, ਮੈਂ ਹੁਣੇ ਲਿਆ ਦਿੰਨੀ ਹਾਂ ਤੁਹਾਨੂੰ ਚਾਹ, ਪਹਿਲਾਂ ਮੇਰੀ ਮਾਸੀ ਤੇ ਦੋ ਕੁ ਗੱਲਾਂ ਮਰਾ ਦਿਓ। ਮੇਰੀ ਮਾਸੀ ਨਹੀਂ ਬੋਲਦੀ ਹੈਗੀ।
ਬਾਈ ਮਾਸੀ ਨੇ ਤੇਰੇ ਨਾਲੇ ਬੋਲਣਾ।
ਮਾਸੀ ਕਿਆ ਬੋਲੇ ਹੁਣ?
ਮਾਸੀ ਮਰਜੀ ਕੋਈ ਗੱਲ ਸੁਣਾ ਦੇ।
ਮਾਸੀ ਕੋਈ ਸਾਰੀ ਰਿਸ਼ਤੇ ਦੀ ਗੱਲ, ਜੈਸਮੀਨ ਵਾਸਤੇ ਮੁੰਡਾ ਲੱਭੇ ਕੋਈ।
ਦੱਸੋ ਕਿੱਦਾਂ ਦਾ ਚਾਹੀਦਾ?
ਆ ਲੈ ਬਗਲ ਕਲਾ ਕਰਾਤੀ ਆ ਦੋ ਗੱਲਾਂ, ਦੱਸ ਕਿਹੜੀ ਗੱਲ ਕਰਾਉਣੀ ਆ?
ਮੈਂ ਕੁਛ ਵੀ ਨਹੀਂ ਕਹਿਣਾ ਹੈਗਾ, ਬਸ ਠੀਕ ਆ।
ਉਹ ਵੀ ਚੁੱਪ। ਵਧੀਆ ਹੋਣਾ ਚਾਹੀਦਾ, ਜੈ ਜੈ ਦਾ ਪਾਪਾ ਲੱਭੂ ਉਹ ਜਿਹਾ ਹੋਣਾ ਚਾਹੀਦਾ।
ਦਿਲ ਦੇ ਚੰਗੇ ਹੋਣ, ਠੀਕ ਨਹੀਂ? ਹਾਂ, ਪਾਪਾ ਵਰਗੇ।
ਉਹਨਾਂ ਵਰਗਾ ਤਾਂ ਲੱਖਾਂ ਵਿੱਚ ਇੱਕ ਹੋਊ।
ਸਹੀ ਗੱਲ ਆ, ਉਹਨਾਂ ਦਾ ਨੇਚਰ।
ਉਹਨਾਂ ਦਾ
ਪਾਪੇ ਵਰਗੇ ਨਹੀਂ ਮਿਲਦਾ ਤੁਹਾਨੂੰ।
ਏ ਇੰਨੀ ਆ ਫੁੱਲ ਰਹਿਣ ਦੇ, ਮੇਰੀ ਤਾਰੀਫ ਕਰਦੇ ਸੀ।
ਸਾਰੇ ਵਧੀਆ ਆ।
ਹਾਂ, ਸਭ ਆਪਣੀ ਆਪਣੀ ਜਗ੍ਹਾ ਯਾਰ ਵਧੀਆ ਹੀ ਹੁੰਦੇ ਆ। ਹਾਂ।
ਸੁਣੋ ਸੁਣੋ, ਕਰਦੇ ਤਾਂ ਆਪਾਂ ਵੀਰ ਜੀ ਦੀ ਤਾਰੀਫ ਚੌੜੀ ਇਹ ਹੋ ਜਾਂਦੀ ਆ।
ਨਹੀਂ, ਸਾਡੇ ਸਾਡੇ ਨਾਲ
ਅਸੀਂ ਵੀ ਤਾਂ ਉਹਦੇ ਨਾਲ ਆ।
ਪਿੱਛੇ ਤੁਸੀਂ ਪਿੱਛੇ ਚਲੋ ਮੇਰੇ।
ਇੰਜਣ ਮੰਨਿਆ ਹੁੰਦਾ ਉਹ ਤਾਂ ਸਾਰੀ ਰੇਲ ਨੂੰ।
ਇਹ ਇੰਜਣਾ ਰੇਲ ਪਿੱਛੇ
ਡੱਬੇ ਸਾਰੇ ਇਕੱਠੇ ਹੁੰਦੇ ਆ। ਉੱਥੇ ਬਹਿ ਕੇ ਪੀਆ।
ਚਲੋ ਜੀ, ਪਹਿਲਾਂ ਮੈਂ ਚਾਹ ਲਿਆ, ਮੈਂ ਫੇਰ ਗੱਲਾਂ ਕਰਦੇ ਆ।
ਟੋਡੀ ਸਾਰੇ ਗਲਾਸ ਲਿਬੜੇ ਹੋਏ ਆ ਬੁੱਗੇ।
ਲੈ। ਅਬੇ ਥੱਲੇ ਪਾ ਕੇ ਲੈ ਕੇ ਆਇਆ ਚਾਹ, ਇਹ ਥੱਲੇ ਰੱਖ ਕੇ।
ਜਮਾ ਹੀ ਨਹੀਂ ਹੈਗਾ ਚਾਹ ਤਾਂ ਤੱਤਾ ਪਾਣੀ ਕਰਿਆ ਪਿਆ ਸੰਦੀਪ।
ਮੈਨੂੰ ਪਤਾ ਹੈ ਵੀ ਜਿਹੜੀ ਹਰੀ ਵਾਲੀ ਚਾਹ ਬਣਾਉਂਦੀ ਉਹ ਹਰੀ ਵਾਲੀ ਓ ਆ। ਨਾਲੇ ਗੁੜ ਦੀ ਬਣਾਈ ਆ, ਸਵੇਰ ਦੀ ਗੁੜ ਦੀ ਚਾਹ ਬਣਦੀ ਆ, ਆ ਵੀ ਗੁੜ ਦੀ ਚਾਹ ਹੈ।
ਇਹ ਕੁਛ ਵੀ ਨਹੀਂ ਪਾਇਆ।
ਹਰੀ ਵਾਲੀ ਨੂੰ ਦੋ ਭੈਣ ਨੂੰ ਤੇ ਸਾਵਾ।
ਏ ਭਾਬੀ ਚਾਹ ਆ ਨਹੀਂ ਆ।
ਪਾਇਓ ਚਿਕੜਾ ਤੱਤੇ ਪਾਣੀ ਦਾ ਘੁੱਟ ਭਰ ਲਿਆ।
ਉਹ ਉਹਨੇ ਦੁੱਧ ਵੀ ਨਹੀਂ ਪਾਇਆ। ਇਹ ਤਾਂ ਦੇਖ, ਤੂੰ ਜਾ ਕੇ ਚਾਹ ਦੇਖਦੀ ਭਾਬੀ।
ਸਾਰਾ ਕੁਝ ਉਹ ਸਹੀ ਹੈ, ਮਿੱਠਾ ਹੀ ਨਹੀਂ ਹੈਗਾ।
ਮਿੱਠਾ ਹੈ ਜਮਾ ਨਹੀਂ ਹੈਗਾ।
ਇਹਨੇ ਚਾਹ ਬਣਾਈ।
ਪਾਇਆ ਹੀ ਨਹੀਂ।
ਪਾਇਆ ਨਹੀਂ ਹੋਣਾ ਤੁਸੀਂ। ਚੀਨੀ ਲਿਆ, ਚੀਨੀ ਤਾਂ ਹੋਣੀ ਹੈ ਬਈ।
ਤਾਂ ਦੇਖ ਰਹੇ ਆ।
ਚੀਨੀ ਲਿਆ। ਆ ਗਿਆ ਪੁੱਤ ਤੇਰੇ ਕੋਲ ਪਕੌੜੇ।
ਆ ਤੇਰੇ ਜਿਹੜੀ
ਹੱਥਾਂ ਦੇ ਰੱਖੂੰਗਾ ਪਲੇਟ ਚ ਇੱਕ ਚ ਪਾ ਲਿਆਉਂਦੇ, ਕੌਲੀਆਂ ਵੀ ਘਰ ਦੀ ਲੋੜ ਨੀ, ਇੱਕ ਥਾਲੀ ਚ ਇਕੱਠੇ ਕਰ ਲਿਓ ਜਾਓ।
ਚੀਨੀ ਲਿਆ। ਬਸ ਪੁੱਤ ਹੋ ਗਿਆ।
ਨਹੀਂ, ਮਾਸੀ ਨੇ ਹੁਣ ਚਾਹ ਪੀ ਕੇ ਹੋਣਾ ਟੈਟ।
ਹਰੀ ਵਾਲੀ ਲਿਆ ਬੇਟੇ।
ਟੈਟ ਹੋਣਾ ਮਾਸੀ ਨੇ ਹੈ।
ਮਨਿੰਦਰ ਦੀ ਰੱਖ ਦੇ।
ਚਾਹ ਕਾਫੀ ਜਾਣਿਆਂ ਨੇ ਬਣਾਈ ਆਊ।
ਰੱਖ ਦੇ।
ਵਿੱਚ ਮੇਰਾ ਵੀ ਯੋਗਦਾਨ ਤਾਂ।
ਆ ਆ ਗਿਆ ਮਨਿੰਦਰ।
ਤਾਂ ਹੀ ਨਹੀਂ ਮਿੱਠਾ ਪਾਇਆ ਹਨਾ।
ਮੈਂ ਦੋ ਡਲੀਆਂ ਗੇਰ ਕੇ ਗਈ ਤੀ, ਬਾਕੀ ਮੈਂ ਕਹਿ ਤਾ ਮੈਂ ਕਿਹਾ ਕਿਸੇ ਬੜੇ ਨੂੰ ਪੁੱਛ ਲਓ ਭਾਈ।
ਆ ਕਿਹਦੀ ਆ?
ਚਾਹ ਰੱਖ, ਠੰਡੀ ਹੋ ਜਾਣ ਦੇ।
ਨਹੀਂ, ਮੈਂ ਕਹਿ ਕੇ ਗਈ ਤੀ, ਮੈਂ ਕਿਹਾ ਵੀ ਮੈਂ ਇੰਨਾ ਕੁ ਮਿੱਠਾ ਪਾਉਣ ਲੱਗੀ ਆ, ਬਾਕੀ ਜੇ ਘੱਟ ਵੱਧ ਤੁਸੀਂ ਪਾ ਲਓ।
ਅੱਛਾ।
ਮੈਂ ਕਹਿ ਕੇ ਗਈ ਆ।
ਜਿਹੜਾ ਆਪ ਮਿੱਠਾ ਨਹੀਂ ਖਾਂਦਾ।
ਪਾਪਾ ਨੂੰ ਸ਼ੂਗਰ ਹੈ ਤੇ ਸੋਮ ਵੀ ਨਾ ਹੋ ਜਵੇ।
ਨਹੀਂ, ਇਹ ਗੱਲ ਸੁਣ, ਤੂੰ ਆਪ ਅਮਲ
ਇਹ ਚੀਜ਼ ਨਾ ਸੋਚ ਵੀ ਇੱਥੇ ਪਾਪਾ ਨੇ ਚਾਹ ਪੀਣੀ, ਇੱਥੇ ਸਾਰੀ ਸੰਗਤ ਨੇ ਪੀਣੀ ਆ, ਉਹ ਹਿਸਾਬ ਨਾਲ ਮਿੱਠਾ
ਇਹ ਆਪਣੇ ਕੋਲ ਤੇ ਹੀ ਗੱਲ ਕਰੀ ਜਾਂਦੇ, ਮੈਂ ਤੁਹਾਨੂੰ ਕਹੀ ਜਾਂਦੀ, ਮੈਂ ਦੋ ਡਲੀਆਂ ਲਿਆ ਕੇ ਉਹਨਾਂ ਦੇ ਮੂਹਰੇ ਰੱਖਤੀਆਂ ਤੀਆਂ ਵੀ ਮੈਂ ਇੰਨਾ ਕੁ ਦੇਣੀ ਆ, ਬਾਕੀ ਤੁਸੀਂ ਆਪਣੇ ਅਕੋਰਡਿੰਗ ਪਾ ਲਓ ਦਿਖਾ ਕੇ ਕਿਸੇ ਨੂੰ। ਸਮਝਦੇ ਹੀ ਨਹੀਂ, ਮੈਂ ਨਹੀਂ ਪਾਇਆ।
ਕੌਣ ਕੌਣ?
ਉਹ ਇੱਕ ਉਹ ਹੈ ਬੜੇ ਇੱਕ ਬੜਾ ਵੀਰਾ, ਇੱਕ ਉਹ ਹੈ।
ਬਸ ਉਹਨਾਂ ਨਾਲ ਚਲੇ ਗਿਆ, ਕੋਈ ਚੱਕਰ ਨਹੀਂ।
ਕੋਈ ਨਾ, ਇਹ ਤੂੰ ਪਕੌੜੇ ਤਾਂ ਦੇ ਦੇ ਯਾਰ, ਬਾਲਟੀ ਲਈ ਫਿਰੀ ਜਾਂਦਾ।
ਹੈ ਹੀ ਨਹੀਂ, ਇਹ ਤਾਂ ਪਾਣੀ ਆ।
ਚਲੋ ਕੋਈ ਨਹੀਂ ਹੁਣ।
ਚਾਹ ਪੀਣੀ।
ਇਹ ਚੱਲ ਠੰਡਾ ਨਾ ਕੇ ਕਰ ਨਾਲ ਤੁਸੀਂ ਉਹ ਕਰ ਲੋ, ਕਰ ਲੋ ਅੰਦਰ, ਕੋਈ ਨੀ।
ਮੈਂ ਤਾਂ ਠੰਡੇ ਨਾਲ ਨਹਾ ਕੇ
ਆ ਨਹੀਂ, ਚਾਹ 'ਚ ਮਿੱਠਾ ਪਾ ਕੇ ਪੀ ਲੈਣਾ ਮਾਸੀ ਨੇ। ਆ ਮਾਸੀ ਉਹ ਹੀ ਹੈ, ਮਾਸੀ ਨੂੰ ਵੀ ਪਤਾ ਵੀ ਲੰਗਰ ਦੀ ਆ, ਮਾਸੀ ਨੇ ਮੜ ਜਾਊ ਕਰਦੀ ਆ, ਪੀ ਨੇ ਵੀ ਲੈਣੀ। ਹਾਂ, ਲਿਆ ਆਹ ਸਪੈਸ਼ਲ ਪਕੌੜਾ।
ਥਾਲੀ।
ਨਹੀਂ, ਸਾਰੇ ਮਸਕਰੀਆਂ ਮਾਸੀ ਨਾਲ ਕਰਦੇ, ਦੇਖ ਲਓ, ਇੱਕ ਗੱਲ ਸੋਚ ਲਓ ਤੁਸੀਂ। ਇਹਨੂੰ ਕੀ ਹੋ ਗਿਆ, ਬੜਾ ਚੁੱਪ ਜਿਹਾ ਬੈਠ ਗਿਆ।
ਬਿਸਕੁਟ ਨਹੀਂ ਮਿਲਿਆ।
ਬਿਸਕੁਟ ਉਹ ਤਾਂ ਖਾਂਦਾ ਹੈ।
ਚੱਲ ਕੋਈ ਨਹੀਂ ਪੁੱਤ, ਹੁਣ ਕਈ ਕਈ ਵਾਰ ਕੁਝ ਮਿਲਦਾ ਨਹੀਂ ਹੁੰਦਾ।
ਉਹ ਕਹਿੰਦਾ ਲੈ ਕੇ ਆਉਣਾ ਮੈਂ।
ਹੂੰ।
ਉਹ ਕਹਿੰਦਾ ਲੈ ਕੇ ਆਉਣਾ ਮੈਂ।
ਹਾਂ ਬਸ ਵੀ ਵੈਰੀ ਗੁੱਡ, ਠੀਕ ਹੈ। ਆ ਤੂੰ ਕਾਹਦੇ ਮੈਂ ਉਰੇ ਇਕੱਲੇ ਹੀ? ਤੂੰ ਤੂੰ ਕੁਛ ਖਾਣਾ ਹੈ? ਸਤਿ ਸ੍ਰੀ ਅਕਾਲ ਬੁਲਾ ਇੱਧਰ। ਸਤਿ ਸ਼੍ਰੀ ਅਕਾਲ। ਸਾਡੀ ਵੀ ਚੂਹੀ ਉੱਧਰ ਸੁੱਤੀ ਪਈ ਆ, ਦੱਸ ਉਹਦੇ ਬਿਨਾਂ ਸੁੰਨਾ ਹੋਇਆ ਬਸ ਸਾਰਾ ਕੁਛ।
ਮਾਸੀ ਦਾ ਚੂਹੀ ਟਿਕੀ ਹੈ, ਮਿੱਟੀ ਖਾ, ਸਿਰ ਚ ਪਾ।
ਮਾਸੀ ਤੈਨੂੰ ਮਿੱਟੀ ਮਿਲੀ ਇੱਥੇ।
ਜਾਂ ਤੂੰ ਉੱਧਰ ਜਾ ਕੇ ਪੈ ਗਈ।
ਨਹੀਂ, ਮੈਂ ਪੂਰਾ ਪਲਾਨ ਬਣਾਇਆ ਵਾ ਤਾਂ ਵੀ ਮੈਂ ਉਹਨੂੰ ਲੈ ਜਾਵਾਂ। ਮੈਂ ਕਿਹਾ ਫਿਰ ਫਾਇਦਾ ਨਹੀਂ ਹੈਗਾ, ਉਹਨੇ ਫੇਰ ਉੱਥੀ ਨੂੰ ਇਹ ਵੀ ਮਿੱਟੀ 'ਚ ਲਿਬੜਨਾ, ਤਾਂ ਹੀ ਅਸੀਂ ਉਹ ਕਰਦੇ ਤੇ ਮੈਂ ਕਿਹਾ ਖੇਲਣ ਦੇ ਰੱਜ
ਆ ਵੀ ਭੈਣ ਜੀ ਭੇਜੀ ਕੀ ਕਰਨ ਉੱਧਰ ਜਾ ਕੇ ਪੈ ਗਈ।
ਉਹਦੀਆਂ ਲੱਤਾਂ ਜੀਆਂ ਦੁਖਦੀਆਂ ਦੀ, ਉਹ ਬਿਮਾਰ ਤੀ। ਮੈਂ ਕਿਹਾ ਆਂਟੀ ਥੋੜੀ ਦੇਰ ਤੂੰ ਵੀ ਰੈਸਟ ਕਰ ਲੈ, ਵੀ ਉੱਧਰ ਹੋਣੀ ਨਹੀਂ।
ਦੇਖ ਲੈ ਕਿੰਨੀ એનર્ਜੀ ਘਟੀ ਹੋਈ ਹੈ। ਨਹੀਂ ਤੇਰੇ ਵਰਗੇ ਨੂੰ ਬਾਰੇ ਆਉਣ ਦੇ ਤੂੰ।
ਏ ਮੈਂ ਤੈਨੂੰ ਦੱਸਦੀ ਆ, ਉਹ ਹਰੀ ਬਾਈ ਪਤਨੀ ਇਹਨੇ ਕਿਵੇਂ ਚਲਾ ਲੈਂਦਾ।
ਤੇਰਾ ਸਾਰੀ ਹਰਾਮ ਜਾ ਤੂੰ ਤੂੰ ਫਿਰ ਵਿੱਕੀ ਦਾ ਹੀ ਫੜ ਪੱਟਣ ਜਾਣਦਾ ਸਭ ਕੁਛ।
ਨਹੀਂ, ਕਿਆ ਪੱਟਣਾ ਜਾਣਦੇ ਕਹਿਣ ਦਾ।
ਕਦੇ ਤਾਂ ਤੂੰ ਤੇ ਅੰਗੂਠੇ ਮਰੋੜਦੀ ਹਾਂ, ਮਰੋੜਦੀ ਆ, ਕਦੇ ਤੂੰ ਵਾਲ ਫੜਦੀ ਆ ਤੇ ਕਦੇ ਕੁਛ ਕਰਦੀ ਆ ਤੂੰ ਹੈ।
ਮਰੋੜਨੇ ਹੁੰਦੇ ਆ।
ਲੈ ਬਸ ਸੰਦੀਪ ਭੈਣ ਉਰੇ ਨੂੰ ਕਰਦੇ ਨੂੰ ਚਾਹ ਫੜਾ ਦੇ ਤੂੰ।
ਚਾਹ ਦੇ ਦੇ।
ਚੀਨੀ ਲਿਆਂਦੀ ਨਹੀਂ ਆਂਟੀ ਤੁਸੀਂ?
ਆ ਆ ਕਿੱਥੇ ਜਾਂਦੀ ਪੁੱਤ?
ਤੇ ਤਾਂ ਚੀਨੀ ਹੈ ਉਹ ਨਹੀਂ, ਚੀਨੀ ਤੁਸੀਂ ਲਿਆਂਦੀ।
ਟੋਲੀ ਦੇ ਵਿੱਚ ਭਰ ਲਿਆ। ਗੂੜਾ।
ਖਾਓ ਤੁਸੀਂ।
ਗੂੜਾ।
ਆ ਮੰਮਾ ਤੇਰੀ ਚਾਹ।
ਲੋ ਭਾਈ, ਮੇਰੀ ਮਾਸੀ ਵਿਊਅਰਸ ਨੂੰ ਪੁੱਛ ਰਹੀ ਹੈ ਵੀ ਪਕੌੜੇ ਖਾਓ। ਮੇਰੀ ਚਾਚੀ ਨਹੀਂ ਹਲੇ ਪੁੱਛਦੀ ਜਿੰਨੇ ਮੇਰੀ ਮਾਸੀ ਨੂੰ ਫਿਕਰ ਆ। ਦੇਖ ਲਓ ਸਾਰਿਆਂ ਦੀ, ਆਹ ਦੇਖ ਲਓ। ਜਾ- ਅੰਨਾ ਅੰਨਾ ਨਹੀਂ ਦੇਈਦਾ ਹੁੰਦਾ।
ਜਿੰਨਾ ਕੁ ਮੂੰਹ ਅੰਨਾ ਕੁ ਚੱਕੇ ਉਹਨਾਂ ਨੇ।
ਮੇਰੀ ਗੱਲ ਸੁਣ।
ਠੀਕ ਆ, ਠੀਕ ਆ।
ਲੌੜ।
ਅੱਛਾ, ਮੈਨੂੰ ਸੱਚੀਓ ਦੇ ਰਹੇ ਆ? ਮੈਂ ਖਾਣਾ ਨਹੀਂ ਹਲੇ, ਮੇਰਾ ਦਿਲ ਨਹੀਂ ਕਰ ਰਿਹਾ।
ਖਾਦੇ ਹੋਏ ਆ ਦੱਸ।
ਸੱਚੀ ਗੱਲ, ਖਾਦੇ ਹੋਏ ਆ ਹੁਣ ਮੈਂ।
ਰੱਜ ਗਈ ਖਾਤੇ।
ਚਾਚੀ ਜੀ, ਮੈਂ ਤੁਹਾਨੂੰ ਦੱਸਦੀ, ਹੁਣ ਆਪੇ ਲਿਮਟ ਜੀ ਹੋ ਗਈ।
ਦਿਲ ਭਰ ਗਿਆ ਨਾ ਦੇਖ ਕੇ।
ਹਾਂ।
ਅਸੀਂ ਤਾਂ ਸ਼ੁਰੂ ਕਰੀਏ ਨਾ ਹਲੇ।
ਸੱਚੀ ਗੱਲ ਆ, ਬਣਾਉਂਦੇ ਵੀ ਦੇਖ ਕੇ ਆਏ ਆ ਇਸ ਕਰਕੇ।
ਕੋਈ ਚੀਜ਼ ਦੀ ਕਮੀ ਆ।
ਇਹਦੇ ਚ
ਕਿਆ ਹੋਇਆ?
ਕੁਛ ਨਹੀਂ, ਮੈਂ ਤਾਂ ਚਾਹ ਦਾ ਸੋਚਦੀ ਹਾਂ।
ਸਾਡੇ ਚੈਕਿੰਗ ਵਾਲੇ ਹੀ ਹੁਣ ਪਹੁੰਚੇ ਨੇ, ਅਸੀਂ ਕਿਆ ਕਰੀ ਸਾਨੂੰ ਤਾਂ
ਇਹਦੀ ਚਾਹ ਦੀ, ਚਾਹ ਦੀ, ਚਾਹ ਦੀ ਮੈਨੂੰ ਪਤਾ।
ਚੈਕਿੰਗ ਵਾਲੇ ਹੁਣ ਪਹੁੰਚੇ ਪਕੌੜਿਆਂ ਦੀ।
ਵੀ ਔਖੇ ਸੌਖੇ ਚੀਨੀ ਨਹੀਂ ਹੈਗੀ।
ਗੁੜ ਲਿਆਓ, ਗੁੜ ਘੋਲ ਲਓ ਫਿਰ, ਹੋਰ ਕੀ ਕਰਨਾ ਹੈ ਭਾਈ?
ਅੱਜੀ ਆਹ ਕੋਲ ਬਿਸਕੁਟ।
ਪਕੌੜੇ ਬਣਾਉਣੇ ਹੁੰਦੇ ਨਾ, ਬਹੁਤੇ ਪਿਆਜ਼ ਨਾ ਪਾਓ।
ਹਾਂਜੀ, ਪਾਣੀ ਛੱਡ ਦਿੰਨੇ ਆ।
ਉਹ ਤੁਸੀਂ ਚੀਰੀ ਕੇ ਇੰਨੇ ਆਲੂ ਨੂੰ ਤੇ ਚੀਰਦੇ, ਇੰਨੇ ਪਿਆਜ਼ ਚੀਰ ਦਿੰਦੇ ਦੀ।
ਪਿਆਜ਼ ਥੋੜਾ ਤਾਂ ਕਹੀਏ ਨਾ, ਤੁਸੀਂ ਸਾਡੀ ਇੱਜ਼ਤ ਕਰਦੇ ਕਿ ਬੇਇੱਜ਼ਤੀ ਕਰਨ ਲੱਗੇ ਮੈਨੂੰ?
ਨਹੀਂ, ਮੈਂ ਤਾਂ ਆਇਓ ਦੇਖੀ ਕਿ ਵੀ ਕਿਹਨੇ ਕਿਹਾ ਪਿਆਜ਼ ਛਿੱਲੋ, ਮੈਂ ਤਾਂ ਆਇਓ ਹੈਰਾਨ ਰਹਿ ਗਈ।
ਉਹੀ ਗੱਲ ਕਰਦੀ ਆ।
ਵਿੱਚ ਟੋਕਰੀ ਲੈ ਖਾਲੀ ਲੈ ਖਾਲੀ, ਹੁਣ ਕਹੀ ਜਾਂਦੀ ਆ ਵਿੱਚ ਭੈਣ ਕਹੀ ਜਾਂਦੀ ਪਿਆਜ਼ੇ ਕਰੇ ਪਏ ਤੇ। ਹੂੰ ਤੂੰ ਇਹ ਨਹੀਂ ਉੱਠਣਾ ਚਾਹੁੰਦੀ ਸੀ ਕਿ ਭਾਣੇ ਵਧਾਈ ਕੀ ਹੋਰ ਪਾਣੀ
ਪਾਣੀ ਵਧਾਈ ਤੇ ਜ਼ਿਆਦਾ ਹੋ ਗਿਆ ਉਹਨਾਂ ਨੇ ਪਾਣੀ ਛੱਡਤਾ ਗਠਿਆ ਨੇ, ਹੋਰ ਕੀ ਕਰਦੀ ਫਿਰ?
ਕਿਆ?
ਗੜਾ ਨਹੀਂ ਪਾਣੀ ਛੱਡ ਦਿੰਦੇ, ਨੂਨ ਪਾਣੀ ਛੱਡਦਾ ਹੁੰਦਾ।
ਹਾਂ, ਲਸੁਣ ਲਾ।
ਇਹ ਉਹ ਤਾਂ ਚੀੜ ਬੰਨ ਕੇ ਬੈਠੇ ਗੜਾ ਚੀਨ ਨਹੀਂ ਮੰਨ ਗਏ।
ਬੈਠਾ ਤਾਂ ਤੂੰ ਮੈਂ ਬਾਬੀ ਜੀ ਤੋਂ।
ਗਲਤ ਗੱਲ ਆ ਇਹ, ਲੱਗੀ ਹੋਈ ਵੀ ਤੀ ਉਹੀ ਜਿਹਨੇ ਬਣਾਏ ਉਹਨੂੰ ਪਤਾ ਹੁੰਦਾ।
ਹਲਵਾਈ ਇਹ ਪਹਿਲੀ ਵਾਰ ਆਇਆ ਜੋੜ ਜੀ, ਗਲਤੀਆਂ ਹੋ ਸਕਦੀ ਭੈਣ, ਤੇਰਾ ਵੀ ਕਸੂਰ ਨਹੀਂ। ਹੁਣ ਆਇਆ ਅਸਲੀ ਹਲਵਾਈ ਤਾਂ।
ਹਾਂ।
ਚਾਰ ਵਜੇ ਤੈਨੂੰ ਨਾ ਹਾਕ ਪਾਈ, ਪਕੌੜੇ ਖਾ ਲਓ ਨਿਆਣੇ।
ਉਧਰ ਦੇਖ ਲਓ ਤੁਸੀਂ, ਉਧਰ ਐਨ ਮੂੰਹ ਮਾਂ ਲਪੇਟ ਕੇ ਇੱਧਰ ਚਾਚੀ ਰਹੀ ਕਹਿੰਦੀ ਅਸੀਂ ਕਰੀਏ ਲੰਘ ਜੀ ਉੱਥੇ ਮੈਂ ਕਰ ਲੈਣਾ ਆਪੇ।
ਇੱਕ ਕਹਿੰਦੀ ਉਹਨੇ ਸਾਰਾ ਫੇਸ ਕਵਰ ਕਰਕੇ ਚੀਜ਼ ਫੇਰ ਬਣਾਉਣੀ ਆ।
ਗੱਲ ਵੀ ਠੀਕ ਹੈ ਜੀ, ਆਪਾਂ ਬੋਲਦੇ ਚੱਲਦੇ ਆ ਮੂੰਹ ਚ
ਬੋਲਣਾ ਨਹੀਂ ਉਹਨੇ ਜਿਹੜੀ ਚੀਜ਼ ਦੀ ਜ਼ਰੂਰਤ ਆ ਬਸ ਵਿੱਚ ਆਹ ਮਸਾਲਾ ਲਿਓ।
ਨਹੀਂ, ਆਪਣੀ ਗੱਲ ਨਹੀਂ, ਲੰਗਰਾਂ 'ਚ ਵੀ ਏਦਾਂ ਹੀ ਕਰਦੇ ਨੇ ਉਹ। ਗੱਲ ਵ- ਵਧੀਆ ਗੱਲ ਹੈ ਬਹੁਤ।
ਪਹਿਲਾਂ ਤਾਂ ਦੇਖੋ ਸਾਨੂੰ ਗੈਸ ਨੇ ਧੋਖਾ ਦਿੱਤਾ।
ਹਾਂ, ਗੈਸ ਨੇ ਬਹੁਤ।
ਇਹਨਾਂ ਨੇ ਅੱਗੇ ਲਾ ਲਈ ਤੇ ਅੱਜ
ਫਿਰ ਝਰਨੀ ਨੇ ਧੋਖਾ ਦਿੱਤਾ।
ਇਹ ਪਤਾ ਕਿਆ ਕਰਦੀ ਉਹ ਨਾ ਸਵੇਰ ਪਹਿਲਾਂ ਤਾਂ ਬੜਾ ਉਹ
ਕੱਚਾ ਜਿਹਾ ਹਲਵਾਈ ਦੀ ਸਾਡਾ ਕਦੇ ਕਾਸੇ ਨੂੰ ਅੱਗ ਲਾ ਕੇ ਬੈਠ।
ਬਿਸਕੁਟ ਕਰ ਦਿਓ।
ਇਹ ਅੱਗ ਨਹੀਂ, ਪਹਿਲਾਂ ਤਾਂ ਪਾ- ਨਿਕਲਦਾ ਗੈਸ ਨਿਕਲਦੀ ਤੇ ਟੁੱਟੀ ਹੋਈ ਉਹ ਆਹੋ, ਨਾ ਨਾ, ਪੈਪ ਪੈਪ ਟੁੱਟਿਆ ਉਹਦਾ, ਉਹ ਬੜਾ ਵਿੱਕੀ ਤੇ।
ਟੁੱਟੀ ਜੀ।
ਫਿਰ ਰੱਬ ਰੂਪੀ ਬੰਦੇ ਵੀ ਆਏ ਤੇ ਰੱਬ ਰੂਪੀ ਬੰਦੇ ਵੀ ਤਾਂ ਆਏ ਤੇ ਉਹਨਾਂ ਨੇ ਵੀ ਦੇਖ ਕੇ ਗਏ ਆ ਉਹ।
ਹੈਂ?
ਉਹ ਵੀ ਦੇਖ ਕੇ ਗਏ ਆ ਜਿਹੜੇ ਰੱਬ ਰੂਪੀ ਬੰਦੇ ਆਏ ਤੇ।
ਦੇਖ ਕੇ ਨਹੀਂ ਗਏ ਉਹ, ਉਹਨਾਂ ਨੇ ਉੱਪਰ ਖੜ ਕੇ ਉਹਦੇ ਗੈਸ ਦੇ ਕਰਿਆ ਕੰਮ ਜਿਹਾ ਅੰਦਰ।
ਹੂੰ। ਅੱਛਾ, ਮੈਂ ਕਿਤੇ ਉਹ ਕਰਕੇ ਗਏ ਆ।
ਮੈਂ ਜਦੋਂ ਉੱਪਰ ਚੜਿਆ ਦੇਖ ਕੇ ਮੈਂ ਕਿਹਾ ਉਹ ਤਾਂ ਆਪਣਾ ਕੰਮ ਕਰਕੇ ਗਏ ਨੇ।
ਚਲੋ ਉਹਨਾਂ ਦਾ ਕੰਮ ਵੀ ਬਹੁਤ ਵਧੀਆ ਮੰਮੀ, ਅੰਦਰ ਬਾਬਿਆਂ ਨੂੰ ਕੰਮ ਉਹ ਕਰਕੇ ਗਏ ਆ, ਫੋਟੋਆਂ ਵਗੈਰਾ ਦੇ ਕੇ ਗਏ ਆ, ਕੱਪੜਾ ਚੜਿਆ। ਹੂੰ ਆਹ
ਚੱਲ ਪਰ ਤਾਂ ਗੱਦੇ ਲਈ ਆਉਂਦੇ, ਸਾਨੂੰ ਬਿਪਤਾ ਪੈ ਗਈ ਵੀ ਕਿਤੇ ਉਰੀ ਪੈਣਾ।
ਓਏ ਹਾਂ,
ਬਸ ਸਾਡਾ ਦਿਲ ਬਾਗੋ ਬਾਗ ਹੋ ਗਿਆ। ਮਹਾਰਾਜ ਨੇ ਕਹਿਣਾ ਗੱਦੇ ਘੱਟ ਤੇ।
ਗੱਦੇ ਵੀ ਕਹਿੰਦੇ ਤੇ ਤਾਂ ਤੁਹਾਨੂੰ ਵੀ ਗੱਦੇ ਵੀ ਲਿਆਇਓ।
ਚਲ ਕੋਈ ਨੀ।
ਸੱਚੇ ਮਨ ਨਾਲ ਮੰਗਾਏ, ਦੇਖ ਲਓ ਉੱਪਰ ਤੋਂ ਥੱਲੇ ਤੱਕ ਆਪੇ ਆਏ।
ਹਾਂ, ਦੇਖ ਲਓ ਰੱਬ ਦੇ ਰੰਗ ਆ ਇਹ।
ਹੈ ਨਾ, ਨਵੀਂ ਬੋਟੀ ਲੈ ਕੇ ਜਾਣੀ ਕੱਲ ਪਰਸੋਂ ਨੂੰ ਤੁਸੀਂ ਉੱਪਰ ਨੂੰ।
ਉਹਦੇ ਕਰਕੇ ਨਵੇਂ ਆ ਭੇਜ ਤੇ ਭੇਜਤੇ ਬਾਬਾ ਜੀ ਨੇ ਵੀ ਵੋਟੀ ਨੇ ਰਹਿਣ ਆਉਣਾ।
ਹਾਂ, ਨਵੇਂ ਪਰ ਪਾਉਂਗੇ, ਪੁਰਾਣੀ ਹੋ ਜੂਗੀ ਪੁਰਾਣੇ ਪਰ ਪਾ ਕੇ।
ਤੰਬੂ ਵੀ ਲਾਇਆ ਤਾਂ।
ਤੰਬੂ ਬੜੇ ਬੰਦੇ ਵਾਸਤੇ ਜਿਨ੍ਹਾਂ ਨੂੰ ਜ਼ਿਆਦਾ ਘਬਰਾਹਟ ਆਉਂਦੀ ਹੈ, ਜਿਨ੍ਹਾਂ ਨੂੰ ਘਬਰਾਹਟ ਨਹੀਂ ਆਉਂਦੀ ਉਹ ਅੰਦਰ ਪੈ ਸਕਦੇ ਆ। ਸਾਨੂੰ ਤਾਂ ਬਾਗ ਤੇ ਬਹੁਤ ਡਰ ਲੱਗਦਾ, ਪਤਾ ਨਹੀਂ ਹੈਗਾ ਪਤਾ ਨਹੀਂ ਨਹੀਂ। ਹੁਣ ਜਿਹੜੇ ਪੱਕੇ ਬੰਦੇ ਉਹਨਾਂ ਨੂੰ ਬਾਹਰ ਕੱਢ ਲੂੰਗੇ ਆਪਾਂ। ਉਹ ਮੈਂ ਜ਼ਿਆਦਾ ਭਾਰੀ ਭਾਰੀ ਬੰਦੇ ਮੂਹਰੇ ਨਹੀਂ ਪਾਉਣੇ ਵੀ ਇੱਧਰ ਨੂੰ ਫਿਰ ਹਨਾ ਛੇਤੀ ਬੰਦਾ ਘਬਰਾਹਟ ਆਉਂਦੀ ਬਾਹਰ ਨਿਕਲ।
ਯਾਰ ਲੈ ਜਵੇ ਸਾਨੂੰ ਜੀ ਨੇ ਲੈ ਜਾਣਾ।
ਮੈਂ ਤੈਨੂੰ ਲੈ ਕੇ ਮਰਨਾ ਹੈ।
ਲੈ ਜਾਵੇ।
ਤੈਨੂੰ ਲੈ ਕੇ
ਰਾਤ ਮੈਨੂੰ ਤਾਂ ਹੀ ਮੂਹਰੇ ਪਾਇਆ ਤਾ ਵੀ ਇਹਨੂੰ ਲੈ ਜੂਗਾ ਪਹਿਲਾਂ।
ਆ ਭੈਣ ਘਬਰਾਹਟ ਪਤਾ ਨਹੀਂ ਕਾਹਦੇ ਕਰੀ ਜਾਂਦੀ ਆਉਂਦੀ ਆ। ਅੱਧੀ ਰਾਤ ਤਾਂ ਮੰਨਿਓ ਵੀ ਘਬਰਾਹਟ ਆਉਂਦੀ ਵੀ ਸਾਰੇ ਪੈ ਗਏ, ਇਹ ਪਹਿਲਾਂ ਹੀ ਘਬਰਾਹਟ ਪੈਂਦੀ।
ਨਹੀਂ, ਅੱਜ ਆਪਾਂ ਨੇ ਨਾ ਦਰਵਾਜ਼ੇ ਮੂਹਰੇ ਕੱਪੜਾ ਲਾਉਣਾ, ਠੰਡ ਬਹੁਤ ਲੱਗਦੀ ਰਾਤ ਨੂੰ।
ਐ ਘਬਰਾਹਟ ਆਉਂਦੀ, ਕੁੰਡਾ ਖਲਾਇਆ।
ਲੈ, ਅੰਨੀਆਂ ਲੱਤਾਂ ਦੁਖੀਆਂ।
ਫਿਰ ਤੂੰ ਪਿੱਛੇ ਪਏ ਕਰ ਜਦ ਤੈਨੂੰ ਉਹ ਹੁੰਦਾ ਠੰਡ ਲੱਗਦੀ ਆ।
ਕਿਆ ਮੈਂ ਕਦ ਕਿਹਾ ਵੀ ਠੰਡ ਲੱਗਦੀ ਆ?
ਮੈਨੂੰ ਲੱਗਦੀ ਤੀ ਆ ਖੂੰਜ ਖੂੰਜੇ ਚ ਪਈ ਤੀ ਮੈਂ, ਲੱਤਾਂ ਬਹੁਤ ਦੁਖੀਆਂ, ਨਾੜਾਂ ਚੜ, ਬਹੁਤ ਬੁਰਾ ਹਾਲ।
ਤੂੰ ਪਿੱਛੇ ਹੀ ਪਈ ਯਾਸਮੀਨ, ਪਾ ਕੁੰਡਾ ਪਰ ਪਰਦਾ ਨਹੀਂ ਲਾਉਣਾ। ਮੈਂ ਪਰਦੇ ਲਾਉਣੀ ਤੇ ਕੁਸਮ ਉਹਨਾਂ ਨੂੰ।
ਹਰੀ ਵਾਲੀ ਆਂਟੀ, ਹਰੀ ਵਾਲੀ ਆਂਟੀ, ਉਹਨੂੰ ਵੀ ਪ੍ਰੋਬਲਮ।
ਸਾਹਮਣੇ ਨੂੰ ਨਿਗਾਹ ਪੈਂਦੀ ਆ, ਇੱਧਰ ਨੂੰ ਪਰਦੇ ਲਾ ਦੇ, ਇੱਧਰਲਾ ਨਾ ਲਾ ਦੇ, ਇੱਧਰ ਤਾਂ ਇੱਕ ਕੰਮ ਇੱਕ ਪਰਦਾ ਲੱਗਣਾ, ਇੱਧਰ ਦੋ ਲੱਗਣਾ, ਇੱਧਰ ਲਾ ਦੇ।
ਹਾਂ,
ਸਮਝਦੇ? ਬਾਗ ਬੂਗ ਰਾਤ ਨੂੰ ਝਾਕੇ ਮਾਰੂਗਾ, ਤੁਸੀਂ ਕੀ ਕਰੋਗੇ ਉੱਥੇ?
ਆ ਬਾਗ ਨੇ ਤਾਂ ਮਾਸੀ ਨੂੰ ਦੇਖ ਕੇ ਡਰ ਜਾਣਾ, ਤੁਸੀਂ ਰਹਿਣ ਦਿਓ।
ਹੋਰ
ਯਾਰ ਕੁੰਡਾ ਖੋਲ ਕੇ ਪਿਆ ਬਾਗ ਦੇਖ ਤਾਂ ਲਈਏ ਕਿ
ਇਹ ਮੱਛਰ ਮਾਰਦਾ, ਕੁੰਡਾ ਖੋਲੇ ਤੇ ਹੁੰਦੀ ਓ ਨਹੀਂ।
ਚਲੋ ਅੱਜ
ਬਹੁਤ ਖੁਸ਼ੀ ਮਨਾਈ ਵੀ ਮਾਮੀ ਉਹਨਾਂ ਨੇ ਜਾਲੀ ਵਾਲਾ ਗੇਟ ਲਾ ਲਿਆ।
ਸਹੀ ਗੱਲ ਹੈ।
ਅੱਗੇ ਆਪਾਂ ਪੱਲੀ ਲਾ ਕੇ ਬੱਲਮ ਲਾਇਆ ਹੋਇਆ ਤਾਂ ਭਮੱਕੜੇ ਭਮੱਕੜ ਸਾਰੇ ਉਰੀ ਆਉਂਦੇ ਤੇ। ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ।
ਅੱਜ ਨਹੀਂ ਸਾਨੂੰ ਠੰਡ ਲੱਗਣੀ, ਅੱਜ ਮੇਰੀ ਮੰਮੀ ਆ ਗਈ। ਹਾਂ।
ਬੱਬ ਉਹ ਮੈਂ ਕਾਪੂ
ਹੂੰ, ਸੁਣਾਓ।
ਆ ਜਿਹੜਾ ਉਹ ਕਿਆ ਕਹਿੰਦੇ ਜਿਹੜਾ ਬਾ- ਦੇਖੋ ਜਿਹੜਾ ਕਿਆ ਕਹਿੰਦੇ ਬਾਗ ਨੇ ਗੋਦਾ ਮੁੰਡਾ ਦਾ
ਬਾਗ। ਕਿਆ ਕਰਦਾ ਤੂੰ?
ਉਹਨੇ ਬਾਈ ਉਹਨੇ ਹਨਾ ਤਾਲਾ ਤਾਂ ਬਾਲਮ ਜਿਹੜਾ ਸਰਦਾਰ ਜਿਹਾ ਹੁੰਦਾ।
ਮਹਿਕ।
ਮਹਿਕ ਰਾਤ ਵੀ ਸਰਦਾਰ ਸਰਦਾਰ ਜੇ ਕਹੀ ਕਿ ਮਹਿਕ।
ਮੈਂ ਮੈਂ ਫਿਰ ਉਹਨੇ ਬਾਲਮਨ ਲਾ ਗਿਆ ਲੈ ਗਿਆ ਜਿਹੜਾ ਬਾਲ ਕੱਟੇ ਨਹੀਂ ਹੋਏ ਜਿਹਨੇ ਹਾਂ ਜਸ਼ਨ।
ਵੀ ਜਸ਼ਨ।
ਉਹਨੇ ਬਾਈ ਅਸੀਂ ਤਾਂ ਡਰੇ ਗਏ ਰਾਤ ਇਹਨੇ ਹਨਾ
ਇਹਨੇ ਬਾਅਦ ਤਾਰ ਤਾਂ ਡਰਾਉਣ ਦੇ ਮਾਰਿਆ ਦੇ
ਬਾਈ ਉਹਨੇ ਭੂਤ ਦੀਆਂ ਕਹਾਣੀਆਂ ਲਾਉਣੇ ਬਾਈ ਅਸੀਂ।
ਉਹ ਰਾਤ ਨੂੰ ਕਹਿੰਦਾ ਆਪੇ ਡਰੀ ਗਏ ਬਾਹਰ ਜਾਣੇ।
ਨਹੀਂ ਨਹੀਂ ਤਿੰਨੇ ਜਾਣੇ ਡਰ ਗਏ। ਰਾ- ਜਸ ਕਰਨ ਤਾਂ ਇੱਕ ਕਰਨ ਤਾਂ ਮੈਂ ਤਾਂ ਫਿਰ ਅਸੀਂ ਬਾਈ ਡਰੇ, ਮੈਂ ਮੈਂ ਜਦ ਤੇਰੇ ਮੁੱਕੇ ਮਾਰੇ ਜਦ ਤੇਰੇ
ਆ ਤਾਂ ਹੀ ਫਿਰ ਤਾਂ ਅੱਜ ਘੁੱਟਦਾ, ਤਾਂ ਹੀ ਫਿਰ ਸਾਰੇ ਰੋਂਦੇ ਵੀ ਰੈਸਲਿੰਗਾਂ ਲਾਈਆਂ ਫਿਰ ਤਾਂ ਅੱਜ।
ਜਦ ਜਦ
ਇਹ ਸਿੱਖਦਾ ਹੈ ਕਰ ਉਹਦਾ ਜਸ ਕਰਨ ਤੇਰੇ ਨੇ ਕੰਧ ਨਾ ਮਾਰਿਆ।
ਪਹਿਲਾਂ ਉਹਨੂੰ ਥੱਪੜ ਵੀ ਮਾਰਿਆ। ਇਹ ਪਹਿਲਾਂ ਮੇਰੇ ਕੋਲ ਇਹ ਰੋਂਦਾ ਸੀ, ਉਹਨੇ ਘੁਮਾਤਾ ਥੱਪੜ।
ਫਿਰ ਉਹਦੇ ਬਾਪ ਨੇ ਹੋਰ ਹੁੰਦਾ ਦੇਖ ਲੈ ਉਹਦੀ ਕਲਾਸ।
ਪਹਿਲਾਂ ਇਹ ਗਿਆ, ਇਹਨੂੰ ਘੁਮਾਇਆ ਪਹਿਲਾਂ।
ਨਿਆਣੇ ਲੜਦੇ।
ਉਹ ਸਾਰੇ ਹੀ ਲੜਦੇ ਆ।
ਰੈਸਲਿੰਗ 'ਚ ਕਿਸੇ ਨੇ ਥੱਪੜ ਚੱਲਿਆ, ਕਿਸੇ ਦਾ ਮੁੱਕਾ ਚੱਲਿਆ, ਚੱਲ ਗਿਆ ਸਾਰਾ ਕੁਝ ਬਾਈ ਉਰੇ ਜਿੱਤ।
ਤੁਹਾਨੂੰ ਪਤਾ ਸਭ ਨਾਲੋਂ ਜ਼ਿਆਦਾ ਮੈਂ ਤੇ ਸਿਮਰਨ ਲੜਦੇ ਹੁੰਦੇ ਤੇ ਹੁਣ ਅਸੀਂ ਇੱਕ ਦੂਜੇ ਨੂੰ ਬਹੁਤ ਯਾਦ ਕਰਦੇ ਆ, ਦੇਖ ਲੈ ਨਾ ਲੜਦੇ ਤੇ ਅਸੀਂ ਤੇ ਮੰਮੀ ਨੇ ਕਹਿੰਦੀ ਨੇ ਥੱਕ ਜਾਣਾ ਹਟ ਜਾ।
ਲੜਦੀ ਹੁੰਦੀ।
ਨਾ ਨਾ ਇਹਨੇ ਬਸ ਕੱਲ ਕਿਹਾ ਜੱਸ ਕਰਨ ਹੈਗਾ, ਕੱਲ ਮਨੀ ਦਾ ਮੁੰਡਾ ਨਾਲ ਨਹੀਂ ਨਾ ਸਾਡੇ, ਕਹੀ ਕਿ ਜੱਸ ਕਰਨ ਕਿੱਥੇ ਛੱਡੇ, ਹੁਣ ਜੱਸ ਕਰਨ ਆ ਗਿਆ ਕੋਲ, ਹੁਣ ਲੜਨ ਲੱਗ ਗਏ।
ਮੰਮੀ ਦਵਾਈ ਕੋਈ
ਖਾ ਲੈ ਬਿਸਕੁਟ। ਰਾਤ ਨੂੰ ਖਾ ਲਾ।
ਕਾਲਾ ਪੁੱਤ।
ਉਹ ਨਹੀਂ, ਉਹ ਨਹੀਂ, ਆ ਮਾਸੀ ਦੇਖੀ, ਆਹ ਮਾਸੀ।
ਇਹ ਵੀ ਬਾਦੀ ਬੋਲਦੀ ਨਹੀਂ। ਕੀ ਹੋ ਗਿਆ ਮਾਸੀ ਨੂੰ?
ਇਹ ਬੋਲਦੀ ਉਹ ਨਹੀਂ ਦੇਖੀ, ਪੋਜੇ ਬਹੁਤ ਸੋਹਣੇ ਦੇਈ ਜਾਂਦੀ ਆ ਵੀਡੀਓ 'ਚ। ਨਹੀਂ, ਵੀਡੀਓ 'ਚ ਪੋਜੇ ਬਹੁਤ ਸੋਹਣੇ ਦਿੰਦੀਆਂ।
ਬਸ ਯਾਰ, ਬਹੁਤ ਬਣਾਈ ਜਾ।
ਜੈਸਮੀਨ ਕੱਲੀ ਆ ਗਈ, ਮੈਨੂੰ ਲੈ ਕੇ ਨਹੀਂ ਆਈ।
ਮਾਸੀ ਨੂੰ ਪਤਾ, ਮੈਂ ਇਹਨੂੰ ਮੈਸੇਜ ਕਰਤਾ ਤਾਂ ਹੁਣ ਗਲਤੀ ਇਹਦੀ ਨੇ ਚੱਕਿਆ ਨਹੀਂ।
ਮੇਰੀ ਗਲਤੀ।
ਜੌਬ ਕਰਦੀ ਆ ਮਾਸੀ, ਵਿਹਲੀ ਨਹੀਂ।
ਫਿਰ ਉਹੀ ਤਾਂ ਗੱਲ ਆ।
ਹੁਣ ਆਹ ਪਕੌੜੇ ਹੁਣ ਮਾਮਾ ਨੇ ਬਣਾਏ ਨੇ?
ਹਾਂ, ਮਾਮਾ ਮਾਮਾ ਨੇ।
ਚਾਚੇ ਨੇ?
ਹਾਂ।
ਚਾਚਾ ਚਾਚਾ।
ਚਾਚਾ ਚਾਚੇ ਦੇ ਨੇ ਨੇ ਬਣਾ।
ਚਾਚੇ ਗੋਭੀ ਵਾਲੇ ਬਣਾਏ ਨੇ।
ਫਿਰ ਗੋਭੀ ਉਹ ਆਹ ਹੋਰ ਕਿਆ ਵਿੱਚ?
ਅੱਛਾ, ਮੈਂ ਕਿਤੇ ਲੱਡੂ ਜਿਹੇ ਵੱਟੇ ਹੋਏ ਭੈਣ ਦੇ ਹੀ ਨੇ।
ਹਾਂ।
ਦੇਖ ਲਾ, ਖਾ ਪੀ ਕੇ ਲੱਤਾਂ ਮਾਰਦੀਆਂ।
ਪਰ ਮੈਂ ਤਾਂ ਪਹਿਲਾਂ ਕਿਹਾ ਵੀ ਨਾਲ ਤਾਂ ਕਹੀ ਕਿ ਵਧੀਆ ਨੀ, ਨਾਲ ਟੋਕਰੀ ਖਾਲੀ ਦੀ ਖਾਲੀ।
ਇਹ ਨਾਲੇ ਦਾ ਵਿਚਾਰੀ ਤੇ ਬਣਵਾ ਲੈ, ਨਾਲੇ
ਮੈਂ ਦੇਖ ਲਓ, ਹਾਂ ਮੈਂ
ਇਹ ਟੋਕਰੀ ਖਾਲੀ ਦੀ ਖਾਲੀ।
ਸਾਡੇ ਬਣੇ ਸੀ, ਵਧੀਆ ਬਣੇ ਸੀ।
ਨਹੀਂ ਜਾਂ ਚਾਚਾ
ਖਾਏ ਤੇ
ਅਸੀਂ ਤਾਂ ਉਹ ਵੀ ਖਾ ਕੇ ਆਏ।
ਸਾਰਿਆਂ ਨੂੰ ਵਧੀਆ ਪਕੌੜੇ
ਚਾਚਾ ਆਇਆ ਬੇਇੱਜ਼ਤੀ ਕਰ।
ਵਧੀਆ ਸੀ ਨਾ ਉਹ, ਵਧੀਆ ਸੀ।
ਆਹ ਆਲੂ, ਆਹ ਆਲੂ ਕੱਚੇ ਆਲੂ।
ਆਲੂ ਨਹੀਂ ਹੈਗਾ ਕਿਆ, ਦੇਖ ਲਾ।
ਗੋਭੀ ਹੈ।
ਗੋਭਾ।
ਮੇਰੀ ਗੱਲ ਸੁਣੋ।
ਇਹ ਗੋਭੀ ਆ।
ਇਹ ਗੋਭੀ ਦਾ।
ਗੱਲ ਤਾਂ
ਏ ਇਹ ਤਾਂ ਕੰਪੀਟੀਸ਼ਨ ਨਹੀਂ ਚੱਲਦਾ ਕੋਈ ਨਾ।
ਇਹ ਯਾਰ ਲੰਗਰ ਦਾ ਸਮਾਨ ਆ ਇਹਨਾਂ ਕੋਲ।
ਮੈਂ ਉਹੀ ਕਹਿਣ ਲੱਗੀ ਤੀ, ਛੱਡੋ।
ਨਿੰਦੋ ਨਾ।
ਨਹੀਂ, ਸਵਾਦ ਤਾਂ ਬਹੁਤ।
ਗੱਲ ਆਏ ਆ, ਆਂਟੀ ਨੇ ਬਣਾਏ ਤੇ ਉਹ ਵੀ ਪੂਰੇ ਲੱਗ ਲਏ।
ਹਾਂ।
ਚਾਹ ਬਣਾਈ ਤੀ, ਉਹ ਵੀ ਪੂਰੀ ਲੱਗ ਲਈ ਆ। ਹੁਣ ਉਹ ਬਣਾ ਰਹੇ, ਹੋਰ ਸੰਗਤ ਆ ਰਹੀ ਆ, ਉਹਨੂੰ ਵੀ ਬਣ ਰਹੇ ਆ।
ਟੋਕਰਾ ਲੱਗ ਲਿਆ।
ਫੇਰ
ਪਕੌੜਿਆਂ ਦਾ।
ਆਂਟੀ ਯਾਰ, ਮੈਂ ਤਾਂ ਤੇਰੇ ਨਾਲ ਆ।
ਬੰਦਾ ਥੋੜਾ ਜਿਹਾ ਡਾਊਨ ਤਾਂ।
ਹਾਂ।
ਗੈਸ ਆਪਣੇ ਵਿੱਚ ਭਰੀ ਗਿਆ।
ਉਹ ਪੈਪ ਲੀਕ ਹੋਈ ਗਿਆ।
ਨਹੀਂ, ਵਿੱਕੀ ਪਤਾ ਕਿ ਉਹਨੂੰ ਕਿਆ ਕਹਿੰਦਾ ਤੇਰੇ ਵੀਰ ਜੀ ਨੂੰ ਆਉਂਦਾ ਹੀ, ਬਾਈ ਕਹਿੰਦਾ ਵੀ ਸਿਲੰਡਰ ਤਾਂ ਖਰਾਬ ਹੋ ਗਿਆ, ਭਾਬੀ ਲਾਈ ਪਈ ਦੀ। ਕਹਿੰਦਾ ਭਾਬੀ ਲਾਈ ਵੀ ਸੀ ਸਿਲੰਡਰ ਪਰ, ਕਹਿੰਦਾ ਨੇ ਉਹ ਆਪਣੀ ਉਹ ਕਿਆ ਹੈ, ਉਹ ਪੈਪ ਫੂਕਦੀ।
ਰੋਟੀ ਕਹਿੰਦਾ ਕਿ ਮੈਂ ਹੀ ਨਹੀਂ ਆਉਂਦਾ ਅੱਜ ਤੇ ਬਾਅਦ ਨਾਲ। ਮੈਂ ਕਿਹਾ ਕਾਤੇ? ਗਾਲਾਂ ਹੀ ਬਹੁਤ ਪਈਆਂ, ਬਹੁਤ ਗਾਲਾਂ ਪਈਆਂ, ਮੈਂ ਹੀ ਨਹੀਂ ਆਉਂਦਾ।
ਰੋਟੀ ਕਾ
ਹਮ,
ਰੋਟੀ ਆ ਇੱਕ ਨਾਲ ਮਾਨਾ ਦਾ ਹੀ ਆ।
ਉਹ ਆਪਣੇ ਕਰਕੇ ਵੀ ਆਪਾਂ ਸਮਾਨ ਛੱਡ ਆਏ, ਲੈ ਕੇ ਨਹੀਂ ਆਏ।
ਪਕੌੜੇ ਤਾਂ ਵਧੀਆ ਬਣੇ ਵੇ ਤੇ ਆਪਣੇ।
ਬਹੁਤ ਸਵਾਦ ਆ।
ਇਹ ਖਾਵਸ ਤੇਰੇ ਇੰਨੇ ਘੰਟੇ।
ਜਿਹੜੇ ਆਪਾਂ ਨੇ ਮਿਹਨਤ ਕਰੀ ਆ, ਉਹ ਪਰਮਾਤਮਾ ਨੂੰ ਪਤਾ ਵੀ ਕਿਹਦੀ ਸੇਵਾ ਕੀਤੀ।
ਹਾਂ,
ਮਿਹਨਤ ਕਰੀਏ ਜਿਹਨੇ ਬਹੁਤ ਬਹੁਤ ਵਧੀਆ।
ਇਹ ਟੋਕਰੀ ਤਾਂ ਜਦੇ ਖਾਲੀ ਹੋ ਜਾਂਦੀ ਸੀ।
ਹੋਰ।
ਜਦੇ ਖਾਲੀ ਹੋ ਜਾਂਦੀ ਸੀ। ਭੈਣ ਫਿਰ ਲੱਗ ਗਈ ਆਪਣੇ ਵਿੱਚ ਗੈਸ ਭਰਨ।
ਆਪਣੇ ਵਿੱਚ ਕਰ।
ਨਹੀਂ, ਪਤਾ ਕੀ ਗੱਲ ਸੀ, ਉਹ ਨਾਲ ਪਤਾ ਨਹੀਂ ਦਾ ਪਗਰ ਦੀ ਤੀ, ਉਹ ਜੱਗ ਪੈਂਦੀ ਸੀ।
ਉਸ ਤਰ੍ਹਾਂ ਭੈਣੇ ਜਦ ਠੰਡੀ ਹੋ ਗਈ ਕੜਾਹੀ, ਦੁਬਾਰਾ ਆਪਾਂ ਨੇ ਦੁਬਾਰਾ ਸ਼ੁਰੂ ਕਰੀ, ਉਹ ਕੰਮ ਜ਼ਿਆਦਾ ਹੋ ਗਿਆ, ਹੋ ਗਿਆ।
ਉਹ ਜ਼ਿਆਦਾ
ਇਹ ਤਾਂ ਕੜਾਹੀ ਮਗੀ ਰਹੇ ਫਿਰ ਚੱਲਦੀ ਜਾਂਦਾ।
ਇਹ ਯਾਰ ਇਹਨੂੰ ਤੁਸੀਂ ਕੱਲ ਨੂੰ ਦੇਖਿਓ ਕਿੰਨੀ એનર્ਜੀ ਆਉਣੀ ਇਹਦੇ ਵਿੱਚ।
ਨਾ ਹੁਣ ਤਾਂ ਚਾਚਾ ਬਹੁਤ ਆ ਸਾਡਾ, ਨਿਆਣੇ ਨਾ ਲੈ ਕੇ ਚੱਲ ਜੇ ਉਧਰ ਨੂੰ ਬਸ।
ਨਾ ਭਾਈ, ਸਾਨੂੰ ਸਾਡੀ ਆਂਟੀ ਵੀ ਬੜੀ ਪਿਆਰੀ ਆ, ਜੇ ਸਾਨੂੰ ਨਾਨਾ ਪਿਆਰਾ।
ਹੁਣ ਅਸੀਂ ਰੋਟੀ ਤੇ ਲੱਗੂਗੇ, ਹੁਣ ਪਕੌੜੇ ਦਾ ਕੰਮ ਆ ਗਿਆ।
ਨਾਨੇ ਨੇ ਤਾਂ ਕਿਤੇ ਕਿਤੇ ਆਉਣਾ ਹੈ, ਆਂਟੀ ਵੀ ਸਾਡੇ ਕੋਲੇ ਆ।
ਬਈ ਮੇਰੀ ਸਲਾਹ ਇੱਕ ਗੱਲ ਕਹੋ, ਗੁੱਸਾ ਤਾਂ ਕਰਿਓ ਨਾ, ਮੇਰੇ ਹਿਸਾਬ ਨਾਲ ਤਾਂ ਚਾਹ ਨਾ ਹਰੀ ਹਰੀ ਭਾਬੀ ਨੂੰ ਬਣਾਉਣੀ ਚਾਹੀਦੀ ਹੈ।
ਚਾਹੇ ਜੋ ਮਰਜ਼ੀ ਹੋ ਜਾਵੇ, ਕਿਉਂਕਿ ਜਿਹੜੀ ਸੁੱਕੇ ਦੁੱਧ ਦੀ ਅਸੀਂ ਚਾਹ ਘਰੇ ਬਣਵਾਈ ਤੀ ਭਾਬੀ ਤੋਂ, ਉਹ ਸੁੱਕੇ ਦੁੱਧ ਦੀ ਚਾਹ ਭਾਬੀ ਹੀ ਇੱਥੇ ਵਧੀਆ ਬਣਾ ਸਕਦੀ ਆ।
ਬਈ ਬਹੁਤ
ਹੁਣ ਲੰਗਰ ਲਾਉਣਾ ਵੀ ਆ, ਮੈਂ ਨਹੀਂ ਕਹਿੰਦੀ ਵੀ ਜੇ ਲੰਗਰ 'ਚ ਚਾਹ ਹੈ ਨਾ ਵਧੀਆ ਮਿਲੇ, ਜਿਹੜੀ ਸੰਗਤ ਆਉਂਦੀ ਆ ਉਹਦਾ ਕੋਈ ਫਾਇਦਾ ਨਹੀਂ।
ਨਹੀਂ, ਇਹ ਗੱਲ ਬਿਲਕੁਲ ਸਹੀ ਹੈ ਤੁਹਾਡੀ।
ਹਾਂ, ਹੁਣ ਚਾਹ ਪੀਣ ਦਾ ਕੋਈ ਫਾਇਦਾ ਨਹੀਂ, ਆਪਾਂ ਪੀ ਲਈ ਇੱਕ ਲੇਕੇ ਦੀ ਆਪਾਂ ਨੇ ਇਹ ਪੀ ਲਈ। ਮੈਂ ਨਹੀਂ ਕਹਿੰਦੀ ਵੀ ਸੰਗ- ਲੰਗਰ ਦੀ ਚੀਜ਼ ਨੂੰ ਆਪਾਂ ਨੇ ਉਹ ਕਰਿਆ, ਪੀ ਲਈ, ਪਰ ਹੁਣ ਜਿਹੜੀ ਸੰਗਤ ਆਉਂਦੀ ਉਹ ਸੋਚੂਗੀ ਵੀ ਇੱਥੇ ਇਹੋ ਜਿਹੀ ਚਾਹ ਬਣਦੀ ਹੈ। ਇਹਦੇ ਨਾਲ ਚੰਗਾ ਤਾਂ ਭਾਬੀ ਤੂੰ ਬਣਾ ਚਾਹ।
ਦੇਗਾ ਭਰਿਆ ਵਾ, ਡੋਲ ਦੇ ਉਹਨੂੰ।
ਦੇਗਾ ਡੋਲਣਾ ਨਹੀਂ, ਉਹਦੇ ਵਿੱਚ ਜਾ ਕੇ ਪੱਤੀ ਪਾ, ਉਹਦੇ ਵਿੱਚ ਪਾ ਗੁੜ ਪਾ, ਦੁੱਧ
ਪੱਤੀ ਤਾਂ ਪੱਤੀ ਬੇਹਿਸਾਬੀ ਪਾਈ ਵੀ ਹੈ, ਚੈੱਕ ਕਰੋ ਜਾ ਕੇ।
ਗੁੜ ਦੀ ਕਮੀ ਆ।
ਹਾਂ, ਸਿਰਫ ਪਾ- ਉਹ ਮਿੱਠਾ ਪਾ ਕੇ ਰੱਜ ਜਾਣੇ, ਰਿੱਝ ਜਾਣਾ ਉਹਨੇ।
ਪਾ ਕੇ ਰਿੰਨਾ ਉਹਨੂੰ ਚਾਹ ਨੂੰ।
ਹੂੰ ਆਂਟੀ, ਤੁਸੀਂ ਜਾ ਸਕਦੇ ਹੋ।
ਜਾ ਫਿਰ।
ਚਿੱਪ ਚਿੱਪ ਕਰਦੀ ਹੈ।
ਇਹ ਲੈ, ਇਹ ਹੁਣ ਵੀਰੇ ਨਾਨੇ ਦੀ ਨੀ- ਕਿਵੇਂ ਨਿੰਦਦੀ ਨਾ ਸਾਨੂੰ। ਵੀਰਾ ਨਾਨਾ ਵੀ ਉਨਾ ਹੀ ਪਿਆਰਾ ਜਿੰਨਾ ਤੂੰ ਪਿਆਰੀ। ਆਏ ਨਾ ਕਹਿ, ਅਸੀਂ ਉਹਦੇ ਬਰਖਲਾਫ ਵੀ ਨਹੀਂ ਸੁਣ ਸਕਦੇ ਜਿਵੇਂ ਤੁਹਾਡੇ ਬਰਖਲਾਫ ਨਹੀਂ ਸੁਣ ਸਕਦੇ ਅਸੀਂ ਕੁਛ।
ਕੋਈ ਨਾ, ਕੋਈ ਨਾ।
ਨਾ ਖਾਈ, ਚੱਲ ਗੈਸ ਬਣਾਈ ਜਾ ਕੇ
ਉਹਦਾ ਸਹੁਰਾ ਹੈ।
ਨਾ ਨਾ ਲਗਾਈ ਜਾਂਦੀ।
ਮੇਰਾ ਵੀ ਸਾਰਾ ਕੰਮ ਆਉਣਾ, ਸਾਰੀ ਉਮਰ ਟਾਈਮ ਕੱਟਣਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਤੇ ਤੁਸੀਂ ਭੈਣ ਚ ਕੱਟਣਾ, ਮੇਰੇ ਸਾਰੇ ਬਾਹਰ ਕੱਢ ਦੇਣਾ ਜਾਂਦੇ ਉੱਥੇ ਜਾ ਕੇ ਬੜੀਆਂ ਬਜਾਜ ਨਾਲ ਹਲਵਾਈ ਲੱਭਿਆ ਤੁਸੀਂ ਨੇ ਹਾਂ, ਰੋਟੀਆਂ ਸਾਰੇ ਕੋਲ ਖਾਣੀ ਆ, ਉਹਦੇ ਘਰ ਬੈਠਣਾ ਜਾ ਕੇ।
ਮੇਰੀ ਗੱਲ ਸੁਣ ਸੁਰਿੰਦਰ।
ਬੱਸ ਕਰ ਭੈਣ, ਬੱਸ ਕਰ, ਬੱਸ ਕਰ। ਤੇਰਾ ਹਰੀ ਵੀਰਾ ਵੀਰਾ ਸਾਜੂ ਸਾਡਾ ਨੀ ਸਾਡਾ ਸਹੁਰੇ ਵੀ ਨਾ ਚਿੱਟਾ ਕੁੜਤਾ ਪਜਾਮਾ ਪਾ ਕੇ ਆਇਆ ਕੁੜੇ, ਬੱਸ ਕਰ, ਸ਼ਾਮ ਕਰਦਾ ਬੜਾ ਲੱਗਦਾ ਹੋਣਾ ਤੇਰਾ ਤਾਂ।
ਨਹੀਂ, ਕੁੜਮ ਕੁੜਮ।
ਕੁੜਮ ਲੱਗਦਾ।
ਮੇਰਾ
ਤੁਸੀਂ ਕੁੜਮ ਨੂੰ ਕਹੀ, ਕੁੜਮ ਦੇ ਸਾਹਮਣੇ ਕੋਈ ਜਿਹਨੇ ਚਾਹ ਬਣਾ ਕੇ ਉਹਦਾ।
ਮੇਰਾ ਤਾਂ ਕੁੜਮਾ।
ਇਹ ਕੁੜਮ ਨਹੀਂ, ਇਹਦਾ ਚਾਚਾ ਹੀ ਲੱਗਦਾ ਹੈ।
ਹਾਂ?
ਕਿਆ ਲੱਗਦਾ ਚਾਚਾ
ਰਾਣੀ ਆ ਸੁਣੋ ਮੇਰੇ ਗੱਲ, ਕਿਆ ਪਤਾ ਮੇਰਾ ਨਾਨਾ ਹੀ ਲੱਗਦਾ ਹੋਵੇ।
ਹਾਏ ਓਏ ਰੱਬਾ।
ਸਾਰੇ ਪਿੰਡ ਦਾ ਚਾਚਾ ਬਣਾਈ ਜਾਂਦੀ ਹੈ।
ਇਹ ਨਾ ਸਾਡੀ ਇਹ ਫਿਰ ਭਾਬੀ ਜਠਾਣੀ ਹੈ ਸਾਡੀ ਇਹ।
ਨਹੀਂ, ਸੁਣ ਮੇਰੀ ਗੱਲ, ਮੈਂ ਕਹਿੰਦੀ ਆ, ਮੈਂ ਉੱਥੇ ਦੀ ਦੋ ਧੀਆਂ ਕੰਜਰੀਆਂ।
ਮਾਣੇ ਮਾਜਰੇ ਦੀ।
ਮਾਣੇ ਮਾਜਰੇ ਦੀ।
ਤੁਸੀਂ ਉਹਨੂੰ ਵੀ ਨਾ ਨਿੰਦੋ ਨਾ, ਚਿੱਟਾ ਕੁੜਤਾ
ਫਿਰ ਆ ਕੇ ਤੇ ਮੇਰਾ ਤੇਰਾ ਨਾਨਾ ਹੀ ਲੱਗਦਾ।
ਨਹੀਂ, ਦੂਏ ਪਾਸੇ ਨੂੰ ਕਹਿੰਦੇ ਫਿਰ।
ਮੇਰੇ ਤਾਂ ਕੁੜਮੇ ਲੱਗਿਆ।
ਨਹੀਂ, ਅਕਲ ਕਰ, ਤੇਰੇ ਤੇਰੇ ਨਾਨਕਿਆਂ ਦਾ ਤੇਰਾ ਮਾਮਾ, ਤੇਰਾ ਨਾਨਾ ਉਹਦੇ
ਹਾਏ।
ਹੁਣ ਜੇ ਚਾਚਾ ਕੋਈ ਵੀਡੀਓ 'ਚ ਗੱਲ ਦੇਖ ਕੇ ਮੈਂ ਕਹਾਂ ਤੁਹਾਡੀ ਦੋਤੀ ਲੱਗਦੀ ਹੈ ਜੀ, ਪਤਾ ਨਹੀਂ ਉਹ ਭਾਣਜੀ ਲੱਗਦੀ ਹੈ ਜੀ, ਉਧਰ ਨੂੰ ਚੱਲੋ, ਉਹਦੇ ਨਾਲ ਮੁਲਾਕਾਤ ਕਰੋ।
ਕਿਹੜੇ ਵੀਰ ਨੇ ਮੰਗਾਏ ਆ?
ਹਾਂ ਬਸ।
ਹੈ, ਫੇਰ ਤੁਹਾਨੂੰ ਪੁੱਛੂਗੀ।
ਨਹੀਂ ਆਂਟੀ, ਸੱਚੀ ਉਹ ਨਾਨਕੇ ਤੁਹਾਡੇ ਮਾਣੇ ਮਾਜਰੇ?
ਹਾਂ।
ਲੈ ਉਹ ਹੋ ਗਈ ਗੱਲ ਸਾਰੀ ਰੋਮਾਂਸ ਬਾਤੀ ਤੁਹਾਡੀ ਮਾਂ ਨੇ ਉੱਧਰ।
ਨਹੀਂ।
ਉਹ ਨਹੀਂ ਕਹਿੰਦੇ ਸੀਤਾ ਕੌਣ ਆ?
ਉਹਨੂੰ ਆਏ ਆ ਨਾ ਵੀ ਮਜ਼ਾਕ ਤਾਂ ਨਹੀਂ।
ਮੈਂ ਕਿਤੇ ਮਜ਼ਾਕ ਕਰ ਰਹੇ ਆ ਉਹ।
ਸੀਰੀਅਸ ਤੇ ਉਦਣ ਜਿਹੜਾ ਚਾਦਰਾ ਲਾਈ ਫਿਰਦਾ ਤਾ ਮੈਂ ਵੇਖਣ ਗਿਆ ਤਾਂ।
ਬਸ।
ਨਹੀਂ, ਫਿਰ ਤਾਂ ਆਪਾਂ ਭੈਣਾਂ ਭੈਣਾਂ ਹੋਈਆਂ, ਜੇ ਤੇਰੇ ਵੀ ਨਾਨਕੇ ਮੇਰੇ ਵੀ ਨਾਨਕੇ।
ਹਾਂ ਹਾਂ ਹੋਰ ਕਿਆ।
ਬਹੁਤ ਪਾਸੇ ਨੂੰ ਰਿਸ਼ਤੇ ਬਣਦੇ ਜਿੱਧਰ ਮਰਜ਼ੀ ਲਾ ਲਓ।
ਪਾਸੇ ਰਿਸ਼ਤੇ ਬਣਦੇ।
ਤਾਂ ਹੀ ਹਲਵਾਈ ਬਣੇ ਹੋਏ ਨੇ ਦੋ ਜਾਣੇ, ਮਾਮਾ ਭਾਣਜੀ।
ਨਹੀਂ, ਇਹ ਗੱਲ ਤਾਂ ਸੁਣੋ, ਹਲਵਾਈ ਹਲਵਾਈ ਤੇ ਬਹੁਤ ਬਾਕੀ ਸਹੀ ਗੱਲ ਆ।
ਨਾਨਾ ਭਾਣ।
ਜਿਹੜਾ ਇੱਕ ਡਾਕਟਰ ਕੋਲ ਚਲੇ ਜਾਂਦੇ ਆ ਦੋੜ ਨਹੀਂ, ਉਹ ਵਧੀਆ ਦਵਾਈ ਤੁਸੀਂ ਗਲਤ ਕਰਿਆ, ਉੱਥੇ ਨੂੰ ਤਾਂ ਤੁਹਾਨੂੰ ਜਾਣਾ ਚਾਹੀਦਾ, ਤੁਹਾਨੂੰ ਤਾਂ ਇਹ ਦਵਾਈ ਦੇ ਤੇ ਉਹ ਕੰਮ ਹੀ ਨਾ ਆਂਦੇ ਕੱਚੇ ਭਾਈ ਕੱਚੇ ਕੱਚੇ।
ਹਾਂ, ਤਾਂ ਹੀ
ਗਲੇ ਪਾਈ।
ਆਏਗਾ ਤੁਸੀਂ ਕਿੱਥੇ, ਮੈਂ ਕਿੱਥੇ।
ਨਹੀਂ ਨਾ, ਮੈਂ ਜਾ ਕੇ ਕਹਾ ਵੀ ਨਾਨੇ
ਜਾ ਕੇ ਕਰਾ ਦੇ।
ਇੱਕ
ਇਹ ਨਾ, ਮੈਂ ਕਹਾ ਨਾਨੇ ਆ ਤੇਰਾ ਪਕੌੜਾ ਦਾ
ਤੁਹਾਨੂੰ ਕੀ ਬਣਾਉਣਾ ਆਉਂਦਾ ਹੈ?
ਆ ਦੇਖੋ।
ਭਾਈ ਮੈਨੂੰ ਬਣਾਉਣਾ ਆਉਂਦਾ ਹੈ।
ਭਾਈ ਦੇਖ ਵੀ ਬੇਸਣ ਪਿਆ ਇਹ।
ਇਹ ਨਹੀਂ, ਇਹਨੇ ਕਾਲੀ ਜਿਹਾ
ਇੱਕ ਨੂੰ ਨਹੀਂ, ਬਹੁਤ ਸੰਗਤ ਨੂੰ ਇਹਦੀ ਸੇਵਾ ਕੀ ਨੂੰ ਕਹਾ, ਕਿਆ ਕਿਆ ਕਹਾ ਇਹਦੀ ਸੇਵਾ ਬਾਰੇ ਮੈਂ।
ਹੁਣ ਸਾਡੇ ਅੱਠ ਦਿਨ ਜਿੱਦਾਂ ਹੋਲੇ ਦਾ ਲੰਗਰ ਚੱਲਿਆ ਭੈਣ, ਕੋਈ ਨਹੀਂ ਨੇੜੇ ਆਇਆ ਘੋਲ ਨੂੰ, ਕੋਈ ਨਹੀਂ ਆਉਂਦਾ ਹੈਗਾ। ਗੱਲਾਂ ਵਾਲੇ ਸਭ ਹੁੰਦੇ ਨੇ, ਪਰ ਅੱਠ ਦਿਨ ਚ ਇਹਨੇ ਘੋਲ ਤਿਆਰ ਕਰਿਆ।
ਫੇਰ
ਪੂਰੇ ਤਾਂ ਕੁਝ ਵੀ ਨਹੀਂ ਬਣਦਾ ਆਪਣੇ ਉੱਥੇ, ਦੇਖ ਲੈ ਤੂੰ ਕਿੰਨਾ ਕਿੰਨਾ।
ਹੋਲੇ ਵਾਲੇ ਸੰਗਤ ਕਿਹੜੇ ਜਿਹੜੇ ਨਹੀਂ ਖੜ ਖੜ ਕੇ ਜਾਂਦੇ ਮਤਲਬ।
ਇਹ ਤਾਂ ਗੱਲ ਹੈਗੀ ਆ।
ਬਈ ਕਚੌਰੀ ਜਿਹੜੀ
ਆਲੂ ਮਸ਼ੀਨ ਚ ਨੂੰ ਕੱਢ ਕੇ ਮਸਾਲੇ ਰਲਾ ਕੇ ਔਰ ਆਟੇ ਵਿੱਚ ਵੀ ਦੇਖ ਲੈ ਦੱਸਣਾ ਵੀ ਆਹ ਮਸਾਲਾ ਪੈਣਾ ਆਟੇ ਚ।
ਪੈਣਾ ਹਾਂ ਹੋਰ।
ਚਾਰ ਵਜੇ ਪਹੁੰਚ ਜਾਂਦਾ ਤਾ ਲੰਗਰ ਚ।
ਦੇਖ ਲੈ।
ਛੁੱਟੀ ਵੀ ਰੱਖੀ ਇਹਨੇ ਛੇ ਦਿਨ ਉਹ।
ਹੋਰ
ਤਾਂ ਵੀ ਬਾਬੇ ਨੇ ਦਵਾਤੀ, ਨਹੀਂ ਤਾਂ ਆਉਣ ਦਾ ਕੋਈ ਸਲਾਹ ਨਹੀਂ ਸੀ ਹੈਗੀ। ਇਹ ਵੀ ਕੋਈ ਕਰ ਸਕਦਾ।
ਹਾਂ, ਕਹਿੰਦਾ ਮੈਂ ਛੁੱਟੀਆਂ
ਹਾਂ, ਉੱਥੇ ਸਭ ਕਹੀ ਗਏ ਅਸੀਂ ਕਰ ਲੈਣਾ, ਪਰ ਕਿਸੇ ਤੋਂ ਨਹੀਂ ਤੀ ਹੋਣੀ, ਸਭ ਵੀਰੇ ਚਾਚੇ ਨੂੰ ਹੀ ਢੀਕਦੀ ਤੀ।
ਇੱਕ ਮਿੰਟ, ਟੀਵੀ ਬੰਦ ਕਰੋ, ਇੱਧਰ ਆਡੀਅੰਸ ਬੈਠੀ ਦੇਖਣ ਨੂੰ। ਦੇਖੋ ਤਾਂ ਸਹੀ ਕਿਵੇਂ ਬੈਠੇ, ਤਾਂ ਹੀ ਮੈਂ ਕਿਹਾ ਟੀਵੀ ਬੰਦ ਕਰੋ। ਚਲੋ ਜੀ ਫਿਰ ਠੀਕ ਆ, ਬਹੁਤ ਬੜੀ ਵੀਡੀਓ ਹੋਗੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਬਾਏ ਬਾਏ ਕਰ ਦਿਓ ਸਾਰੇ ਜਣੇ।
Bye bye.
ਇੱਧਰ ਵੀ ਰਹਿ ਗਏ ਟੀਵੀ ਦੇਖਣ ਵਾਲੇ।
ਬਾਏ।